ਸੜਕ ਦੇ ਕਿਨਾਰੇ ਤੇ ਮੇਰਾ ਢਾਬਾ ਸੀ, ਜਿੱਥੇ ਟਰੱਕ ਡਰਾਈਵਰ ਆ ਕੇ ਅਕਸਰ ਖੜ੍ਹਦੇ ਸੀ। ਮੁਸਾਫਰਾਂ ਦੀਆਂ ਗੱਡੀਆਂ ਅਤੇ ਹੋਰ ਬੰਦੇ ਰਾਤ ਨੂੰ ਇੱਥੇ ਰੁਕਦੇ ਸਨ, ਖਾਂਦੇ ਸਨ, ਪੀਂਦੇ ਸਨ, ਅਗਲੇ ਦਿਨ ਚਲੇ ਜਾਂਦੇ ਸਨ। ਇੱਕ ਦਿਨ ਇੱਕ ਨੌਜਵਾਨ ਮੋਟਰਸਾਈਕਲ ਤੇ ਆਪਣੀ ਮਾਂ ਨੂੰ ਮੇਰੇ ਢਾਬੇ ਤੇ ਉਤਾਰ ਕੇ ਇਹ ਕਹਿ ਕੇ ਗਿਆ ਕਿ ਮੈਂ ਬਸ ਮੋਟਰਸਾਈਕਲ ਨੂੰ ਪੈਂਚਰ ਲਵਾ ਕੇ ਹੁਣੇ ਆਇਆ ਤੇ ਤੁਸੀਂ ਮੇਰੀ ਮਾਂ ਦਾ ਖਿਆਲ ਰੱਖਿਓ। ਸਵੇਰ ਤੋਂ ਰਾਤ ਹੋ ਗਈ। ਉਹ ਬਜ਼ੁਰਗ ਮਾਤਾ ਬਾਰ-ਬਾਰ ਰੋ ਰਹੀ ਸੀ, ਉਸ ਮੁੰਡੇ ਦਾ ਰਾਹ ਵੇਖ ਰਹੀ ਸੀ, ਪਰ ਉਹ ਨਾ ਆਇਆ। ਆਖਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਿਵੇਂ ਮੇਰੇ ਬਾਪੂ ਜੀ ਦੀ ਨਿਗਾਹ ਉਸ ਔਰਤ ਤੇ ਪਈ, ਭੱਜ ਕੇ ਉਸ ਦੇ ਕੋਲ ਆ ਗਿਆ। ਜਦੋਂ ਮੈਂ ਉਸ ਨੂੰ ਉਸ ਦੇ ਕੋਲ ਆਂਦਾ ਵੇਖਿਆ ਤਾਂ ਮੈਂ ਉਸ ਨੂੰ ਗੁੱਸੇ ਨਾਲ ਉਸ ਔਰਤ ਤੋਂ ਦੂਰ ਰਹਿਣ ਲਈ ਕਿਹਾ, ਪਰ ਅੱਗੇ ਜੋ ਉਸਨੇ ਸੁਣਾਇਆ ਉਹ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਕਹਾਣੀ ਨੂੰ ਜਾਣਨ ਵਾਸਤੇ ਬਣੇ ਰਹੋ ਤੁਸੀਂ ਵੀਡੀਓ ਦੇ ਅੰਤ ਤੱਕ। ਜੇਕਰ ਆਪ ਜੀ ਸਾਡੇ ਚੈਨਲ ਉੱਤੇ ਪਹਿਲੀ ਵਾਰ ਜਾਂ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਇੱਕ ਹੋਰ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਇੱਕ ਹਾਈਪ ਦਾ ਆਪਸ਼ਨ ਆਵੇਗਾ, ਇਸ ਨੂੰ ਜ਼ਰੂਰ ਕਰ ਦਿਓ ਤਾਂ ਕਿ ਇਹ ਕਹਾਣੀ ਹੋਰ ਲੋਕਾਂ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ। ਸੋ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਸਵੇਰੇ ਨੌਂ ਵਜੇ ਦਾ ਟਾਈਮ ਸੀ। ਮੈਂ ਆਪਣੇ ਢਾਬੇ ਦਾ ਗੇਟ ਖੋਲ੍ਹਿਆ। ਰਾਤ ਦੇ ਰੁਕੇ ਹੋਏ ਉੱਥੇ ਬੰਦੇ ਅੰਦਰ ਸੁੱਤੇ ਪਏ ਸਨ। ਕੁਝ ਨਵੇਂ ਆਉਣ ਵਾਲਿਆਂ ਦੀ ਲਾਈਨਾਂ ਬਾਹਰ ਲੱਗੀਆਂ ਹੋਈਆਂ ਸਨ। ਮੇਰਾ ਢਾਬਾ ਹਾਈਵੇ ਦੇ ਠੀਕ ਕੋਲ ਹੀ ਸੀ, ਇਸ ਲਈ ਉੱਥੇ ਹਮੇਸ਼ਾ ਭੀੜ ਰਹਿੰਦੀ ਸੀ। ਜਿਵੇਂ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਗੱਡੀ ਆ ਕੇ ਰੁਕਦੀ ਹੈ ਜਿਸ ਵਿੱਚ ਸਾਰਾ ਪਰਿਵਾਰ ਬੈਠਾ ਹੋਇਆ ਸੀ। ਉਹ ਸਾਰੇ ਜੀ ਉਤਰ ਕੇ ਢਾਬੇ ਦੇ ਅੰਦਰ ਆ ਗਏ। ਮੇਰੇ ਢਾਬੇ ਤੇ ਕੰਮ ਕਰਨ ਵਾਲੇ ਲੋਕਾਂ ਨੇ ਉਹਨਾਂ ਨੂੰ ਸੰਭਾਲ ਲਿਆ। ਮੈਂ ਅਜੇ ਬਾਹਰ ਹੀ ਬੈਠਾ ਸੀ। ਪਤਾ ਨਹੀਂ ਕਿਉਂ ਸਵੇਰ ਤੋਂ ਮੇਰਾ ਮਨ ਉਦਾਸ ਸੀ, ਇੱਕ ਅਜੀਬ ਜਿਹੀ ਬੇਚੈਨੀ ਸੀ। ਮੈਂ ਅੱਜ ਅੰਦਰ ਜਾ ਕੇ ਕਾਊਂਟਰ ਨਹੀਂ ਸੰਭਾਲਿਆ, ਸਗੋਂ ਆਪਣੇ ਇੱਕ ਭਰੋਸੇਮੰਦ ਬੰਦੇ ਨੂੰ ਉੱਥੇ ਬਿਠਾ ਦਿੱਤਾ ਸੀ। ਥੋੜ੍ਹੀ ਦੇਰ ਬਾਅਦ ਉਹ ਬੰਦਾ ਮੇਰੇ ਕੋਲ ਆਪਣੀ ਮਾਂ ਨੂੰ ਬਿਠਾਉਂਦੇ ਹੋਏ ਇਹ ਕਹਿੰਦਾ ਹੈ ਕਿ ਭਾਈ ਸਾਹਿਬ, ਮੈਂ ਬਸ ਮੋਟਰਸਾਈਕਲ ਤੇ ਪੈਂਚਰ ਲਵਾ ਕੇ ਹੁਣੇ ਆਇਆ, ਤੁਸੀਂ ਮਾਂ ਦਾ ਖਿਆਲ ਰੱਖਣਾ। ਇਹ ਕਹਿ ਕੇ ਉਹ ਮੋਟਰਸਾਈਕਲ ਸਟਾਰਟ ਕਰਕੇ ਦੂਜੇ ਪਾਸੇ ਚਲਾ ਗਿਆ। ਮੈਂ ਹੈਰਾਨੀ ਨਾਲ ਉਸਦੇ ਟਾਇਰਾਂ ਵੱਲ ਦੇਖਦਾ ਰਿਹਾ ਵੀ ਇਸਦੇ ਟਾਇਰ ਤਾਂ ਮੈਨੂੰ ਠੀਕ ਠਾਕ ਲੱਗ ਰਹੇ ਹਨ, ਫਿਰ ਇਹ ਭੱਜ ਕਿਉਂ ਗਿਆ? ਕਿਉਂਕਿ ਮੇਰੇ ਕੋਲ ਕਈ ਟਰੱਕ ਵੀ ਸੀ, ਮੈਨੂੰ ਗੱਡੀਆਂ ਦਾ ਪੂਰਾ ਤਜਰਬਾ ਸੀ। ਬੱਚਾ ਘਰੋਂ ਨਿਕਲਦੇ ਹੋਏ ਬੋਲ ਰਿਹਾ ਸੀ ਕਿ ਟਰੱਕ ਵਾਲੇ ਦੇ ਢਾਬੇ ਤੇ ਰੁਕਾਂਗੇ, ਉੱਥੇ ਮੋਟਰਸਾਈਕਲ ਨੂੰ ਪੈਂਚਰ ਲਵਾਵਾਂਗੇ। ਮੈਂ ਕਿਹਾ, ਜਦੋਂ ਆਪਾਂ ਇੰਨੀ ਦੂਰ ਤੱਕ ਆ ਗਏ ਹਾਂ ਤਾਂ ਅੱਗੇ ਵੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਉਹ ਤਾਂ ਗੁੱਸੇ ਨਾਲ ਮੈਨੂੰ ਕਹਿੰਦਾ, ਰਸਤਾ ਲੰਬਾ ਹੈ, ਤੂੰ ਇੱਥੇ ਬਹਿ। ਉਸ ਔਰਤ ਦੀਆਂ ਗੱਲਾਂ ਸੁਣ ਕੇ ਮੈਂ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਸਨੇ ਆਪਣੇ ਦੁਪੱਟੇ ਨੂੰ ਠੀਕ ਕਰਦੇ ਹੋਏ ਜਵਾਬ ਦਿੱਤਾ, ਪਤਾ ਨਹੀਂ ਪੁੱਤ, ਬਸ ਇਹਨੇ ਕਿਹਾ ਕਿ ਅੱਜ ਆਪਾਂ ਘੁੰਮਣ ਚੱਲਾਂਗੇ। ਹਾਲਾਂਕਿ ਮੇਰੀ ਤਬੀਅਤ ਠੀਕ ਨਹੀਂ ਹੈ, ਮੈਨੂੰ ਸਾਹ ਚੜ੍ਹ ਰਿਹਾ ਹੈ। ਮੈਂ ਉਸ ਨੂੰ ਸਮਝਾਇਆ ਵੀ ਸੀ, ਪਰ ਉਹ ਸੁਣਦਾ ਕਿਸੇ ਦੀ ਕਦੋਂ ਹੈ। ਬਸ ਹਰ ਟਾਈਮ ਉਹ ਗੁੱਸੇ ਵਿੱਚ ਹੀ ਰਹਿੰਦਾ ਸੀ। ਮੇਰੀ ਤਾਂ ਉਹ ਕੋਈ ਗੱਲ ਵੀ ਨਹੀਂ ਸੁਣਦਾ ਸੀ। ਉਹ ਔਰਤ ਬੜੀ ਬਿਮਾਰ ਜਿਹੀ ਲੱਗ ਰਹੀ ਸੀ, ਚਿਹਰਾ ਦੇਖ ਕੇ ਪਤਾ ਲੱਗਦਾ ਸੀ। ਮੈਂ ਕੁਝ ਸੋਚ ਕੇ ਪੁੱਛਿਆ, ਤੁਸੀਂ ਕੁਝ ਖਾਧਾ ਹੈ ਕਿ ਨਹੀਂ?
ਉਹਨੇ ਨਾਂਹ 'ਚ ਸਿਰ ਹਿਲਾ ਦਿੱਤਾ। ਸਵੇਰ ਦੇ ਟਾਈਮ 'ਚ ਇੱਕ ਡਬਲ ਰੋਟੀ ਖਾਈ ਸੀ ਪੁੱਤ, ਬਸ ਹੁਣ ਭੁੱਖ ਲੱਗ ਰਹੀ ਹੈ। ਮੁੰਡੇ ਨੇ ਕਿਹਾ, ਕਿਸੇ ਢਾਬੇ ਤੇ ਰੋਕ ਕੇ ਕੁਝ ਖਵਾ ਦੇਵਾਂਗਾ, ਸ਼ਾਇਦ ਮੋਟਰਸਾਈਕਲ ਠੀਕ ਕਰਵਾ ਕੇ ਆਵੇਗਾ ਤਾਂ ਇੱਥੇ ਕੁਝ ਖਾ ਲਵਾਂਗੇ। ਮੈਂ ਹਾਂ ਵਿੱਚ ਸਿਰ ਹਿਲਾਇਆ ਤੇ ਚੁੱਪ ਹੋ ਗਿਆ। ਥੋੜ੍ਹੀ ਦੇਰ ਬਾਅਦ ਮੇਰਾ ਇੱਕ ਬੰਦਾ ਅੰਦਰੋਂ ਆਇਆ ਤੇ ਕਹਿੰਦਾ, ਭਾਈ ਸਾਹਿਬ, ਜੋ ਵੱਡਾ ਪਰਿਵਾਰ ਆਇਆ ਸੀ ਉਹ ਰੁਕਣ ਲਈ ਕਮਰਾ ਮੰਗ ਰਿਹਾ ਹੈ, ਜਰਾ ਜਾ ਕੇ ਗੱਲ ਕਰ ਲਵੋ ਅਤੇ ਰੇਟ ਤੁਸੀਂ ਖੁਦ ਹੀ ਤੈਅ ਕਰ ਲਵੋ। ਮੈਂ ਸਿਰ ਹਿਲਾਇਆ ਤੇ ਉਸ ਬਜ਼ੁਰਗ ਮਾਤਾ ਵੱਲ ਦੇਖ ਕੇ ਕਿਹਾ, ਮਾਤਾ ਜੀ ਤੁਸੀਂ ਇੱਥੇ ਬੈਠੇ ਰਹੋ, ਮੈਂ ਹੁਣੇ ਆਇਆ, ਤੁਸੀਂ ਕਿਤੇ ਨਾ ਜਾਣਾ। ਉਸ ਵੇਲੇ ਹੱਥ ਉੱਪਰ ਕਰਕੇ ਕਹਿੰਦੀ, ਹਾਂ ਪੁੱਤ, ਮੈਂ ਇੱਥੇ ਹੀ ਬੈਠਾਂਗੀ, ਮੈਂ ਇੱਥੇ ਹੀ ਬੈਠਾਂਗੀ, ਹੋਰ ਮੈਂ ਕਿੱਧਰ ਚਲੀ ਜਾਣਾ ਹੈ ਪੁੱਤ, ਮੈਂ ਕਿੱਥੇ ਜਾਵਾਂਗੀ, ਆਪਣੇ ਪੁੱਤ ਦਾ ਇੰਤਜ਼ਾਰ ਮੈਂ ਇੱਥੇ ਹੀ ਕਰਨਾ ਹੈ, ਜੇ ਕਿਤੇ ਇੱਧਰ ਉੱਧਰ ਚਲੇ ਗਈ ਤਾਂ ਉਹ ਫਿਰ ਗੁੱਸਾ ਕਰੇਗਾ। ਉਸ ਬਜ਼ੁਰਗ ਮਾਤਾ ਦੀ ਗੱਲ ਸੁਣ ਕੇ ਮੈਂ ਚੁੱਪਚਾਪ ਉੱਥੋਂ ਚੱਲ ਅੰਦਰ ਚਲਾ ਗਿਆ। ਮੈਨੂੰ ਵੈਸੇ ਇਹੋ ਜਿਹਾ ਬੰਦਾ ਬਿਲਕੁਲ ਹੀ ਪਸੰਦ ਨਹੀਂ ਜੋ ਆਪਣੀ ਮਾਤਾ ਤੇ ਗੁੱਸਾ ਕਰੇ, ਕਿਉਂਕਿ ਮੈਂ ਬਚਪਨ ਤੋਂ ਹੀ ਆਪਣੀ ਮਾਂ ਨੂੰ ਖੋ ਚੁੱਕਿਆ ਸੀ। ਮੈਨੂੰ ਪਤਾ ਹੈ ਮਾਂ ਦਾ ਨਾ ਹੋਣਾ ਕਿੰਨਾ ਵੱਡਾ ਦਰਦ ਹੁੰਦਾ ਹੈ, ਜ਼ਿੰਦਗੀ ਕਿੰਨੀ ਸੁੰਨੀ ਹੋ ਜਾਂਦੀ ਹੈ, ਇਹ ਮੈਂ ਹੀ ਜਾਣਦਾ ਹਾਂ। ਘਰ ਦਾ ਖਾਣਾ ਕਿਸੇ ਕਿਸੇ ਨੂੰ ਨਸੀਬ ਹੁੰਦਾ ਹੈ। ਸ਼ਾਇਦ ਇਸੇ ਵਜ੍ਹਾ ਕਰਕੇ ਮੈਂ ਢਾਬਾ ਖੋਲ੍ਹਿਆ ਸੀ, ਜਿੱਥੇ ਮੈਂ ਆਪਣੇ ਮਾਂ ਦੇ ਹੱਥਾਂ ਵਰਗਾ ਸਵਾਦ ਲੋਕਾਂ ਨੂੰ ਖੁਆ ਸਕਾਂ। ਮੈਂ ਕੋਈ ਵੱਡੇ ਵੱਡੇ ਡਿਗਰੀਆਂ ਵਾਲੇ ਸਬਜ਼ੀ ਬਣਾਉਣ ਵਾਲੇ, ਰੋਟੀ ਬਣਾਉਣ ਨਹੀਂ ਰੱਖੇ ਸੀ, ਸਗੋਂ ਘਰ ਦੀਆਂ ਔਰਤਾਂ ਨੂੰ ਇਸੇ ਕੰਮ ਤੇ ਰੱਖਿਆ ਹੋਇਆ ਸੀ, ਜੋ ਆਪਣੇ ਹੱਥਾਂ ਤੇ ਪਿਆਰ ਤੇ ਮਿਠਾਸ ਨਾਲ ਖਾਣੇ ਨੂੰ ਤਿਆਰ ਕਰਦੀਆਂ ਸਨ ਅਤੇ ਆਉਣ ਵਾਲੇ ਬੰਦਿਆਂ ਨੂੰ ਪਰੋਸਦੀਆਂ ਸਨ। ਅੰਦਰ ਜਾ ਕੇ ਜਦੋਂ ਮੈਂ ਉਸ ਪਰਿਵਾਰ ਦੇ ਖਾਣ ਪੀਣ ਦਾ ਕੰਮ ਪੂਰਾ ਕੀਤਾ ਤਾਂ ਬਾਹਰ ਆਇਆ, ਪਰ ਉਹ ਬਜ਼ੁਰਗ ਮਾਂ ਕਿਤੇ ਨਾ ਦਿਖੀ। ਮੇਰੀ ਜਾਨ ਹੀ ਨਿਕਲ ਗਈ। ਉਸ ਮੁੰਡੇ ਨੇ ਆਪਣੀ ਮਾਂ ਨੂੰ ਮੇਰੇ ਭਰੋਸੇ ਛੱਡਿਆ ਸੀ, ਹੁਣ ਉਹ ਕਿਤੇ ਵੀ ਨਜ਼ਰ ਨਹੀਂ ਆ ਰਹੀ। ਮੈਨੂੰ ਬੜਾ ਪਛਤਾਵਾ ਹੋਣ ਲੱਗਿਆ, ਕਾਸ਼ ਮੈਂ ਉਸ ਨੂੰ ਹੋਟਲ ਦੇ ਅੰਦਰ ਹੀ ਬਿਠਾ ਲੈਂਦਾ। ਮੈਂ ਉਸ ਵੇਲੇ ਇੱਧਰ ਉੱਧਰ ਦੇਖਣ ਲੱਗਿਆ, ਪਰ ਉਹ ਕਿਤੇ ਨਾ ਦਿਖੀ। ਮੇਰੇ ਹੱਥ ਪੈਰ ਠੰਡੇ ਹੋਣ ਲੱਗ ਪਏ। ਮੈਂ ਗੇਟ ਦੇ ਕੋਲ ਹੀ ਖੜਾ ਹੋ ਕੇ ਮੈਂ ਘਬਰਾਹਟ ਨਾਲ ਉੱਚੀ ਉੱਚੀ ਆਵਾਜ਼ ਮਾਰਨ ਲੱਗਿਆ, ਮਾਂ ਜੀ ਤੁਸੀਂ ਕਿੱਥੇ ਹੋ? ਬਾਹਰ ਹੋ ਤਾਂ ਮੇਰੀ ਆਵਾਜ਼ ਸੁਣ ਕੇ ਅੰਦਰ ਆ ਜਾਵੋ। ਮੇਰੀ ਆਵਾਜ਼ ਸੁਣ ਕੇ ਸਟਾਫ ਦੇ ਮੈਂਬਰ ਹੋਰ ਵੀ ਬਾਹਰ ਆ ਗਏ। ਇੱਕ ਨੇ ਪੁੱਛਿਆ, ਕੀ ਹੋਇਆ, ਸਭ ਠੀਕ ਤਾਂ ਹੈ? ਇੱਕ ਬਜ਼ੁਰਗ ਮਾਂ ਜੋ ਪੁਰਾਣੇ ਸੂਟ ਵਿੱਚ ਇੱਥੇ ਬੈਠੀ ਹੋਈ ਸੀ, ਉਹ ਕਿਤੇ ਚਲੀ ਗਈ ਹੈ। ਉਹਨਾਂ ਦਾ ਮੁੰਡਾ ਉਸ ਨੂੰ ਮੇਰੇ ਭਰੋਸੇ ਛੱਡ ਗਿਆ ਸੀ, ਹੁਣ ਉਸ ਦੀ ਸਾਰੀ ਜ਼ਿੰਮੇਵਾਰੀ ਮੇਰੀ ਸੀ। ਇੱਕ ਨੌਜਵਾਨ ਮੁੰਡਾ ਬੋਲਿਆ, ਭਾਈ ਸਾਹਿਬ ਜਾਣ ਦਿਓ, ਸ਼ਾਇਦ ਉਹਨਾਂ ਦਾ ਮੁੰਡਾ ਆ ਗਿਆ ਹੋਣਾ, ਉਹਦੇ ਨਾਲ ਉਹ ਚਲੀ ਗਈ ਹੋਣੀ। ਮੈਂ ਨਾ ਸਿਰ ਹਿਲਾ ਕੇ ਕਿਹਾ, ਨਹੀਂ, ਮੈਨੂੰ ਕਿਸੇ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ, ਤੁਸੀਂ ਇੱਧਰ ਉੱਧਰ ਦੇਖੋ, ਪਤਾ ਕਰੋ ਉਹ ਕਿੱਥੇ ਚਲੀ ਗਈ ਹੈ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਪਤਾ ਨਹੀਂ ਕਿਉਂ ਉਸ ਔਰਤ ਦਾ ਇਸ ਤਰ੍ਹਾਂ ਗਾਇਬ ਹੋ ਜਾਣਾ ਮੈਨੂੰ ਬਹੁਤਾ ਬੇਚੈਨ ਕਰਦਾ ਸੀ। ਮੈਂ ਸਾਰਾ ਏਰੀਆ ਇੱਧਰ ਉੱਧਰ ਛਾਣ ਮਾਰਿਆ, ਘੁੰਮ ਕੇ ਵੇਖਿਆ, ਪਰ ਉਹਨਾਂ ਦਾ ਕੁਝ ਵੀ ਪਤਾ ਨਾ ਲੱਗਿਆ। ਮੈਂ ਸੀਸੀਟੀਵੀ ਦੇ ਫੁਟੇਜ ਚੈੱਕ ਕਰਨ ਲੱਗ ਪਿਆ। ਕਿਸੇ ਨੇ ਮੇਰੇ ਮੋਢੇ ਤੇ ਆ ਕੇ ਹੱਥ ਰੱਖਿਆ। ਜਦੋਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਉਹ ਬਜ਼ੁਰਗ ਮਾਂ ਸੀ, ਹੱਥ ਵਿੱਚ ਕੁਝ ਫੁੱਲ ਲੈ ਕੇ ਹੱਸ ਰਹੀ ਸੀ। ਉਹ ਮੇਰੇ ਵੱਲ ਫੁੱਲ ਕਰਦੇ ਹੋਏ ਕਹਿੰਦੀ, ਬੇਟਾ ਤੂੰ ਬੜਾ ਨੇਕ ਦਿਲ ਹੈ, ਮੈਂ ਵੇਖਿਆ ਤੂੰ ਕਿਵੇਂ ਲੋਕਾਂ ਦੀ ਸੇਵਾ ਕਰਦਾ ਹੈ, ਮੈਨੂੰ ਬਹੁਤ ਚੰਗਾ ਲੱਗਿਆ, ਇਸ ਲਈ ਮੈਂ ਤੇਰੇ ਲਈ ਕੁਝ ਫੁੱਲ ਤੋੜਨ ਗਈ ਸੀ।
ਇਹ ਲਓ ਮੇਰੇ ਵੱਲੋਂ ਇੱਕ ਛੋਟਾ ਜਿਹਾ ਤੋਹਫ਼ਾ। ਹੁਣ ਤੂੰ ਖਾਣ ਨੂੰ ਕੁਝ ਦੇ ਦੇ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਜਦੋਂ ਮੇਰਾ ਮੁੰਡਾ ਆਏਗਾ ਤਾਂ ਉਹ ਤੈਨੂੰ ਪੈਸੇ ਦੇ ਦੇਵੇਗਾ। ਮੈਂ ਹੈਰਾਨੀ ਅਤੇ ਚਿੰਤਾ ਨਾਲ ਕਿਹਾ, ਮਾਂ ਜੀ, ਤੁਸੀਂ ਵੀ ਹੱਦ ਕਰ ਦਿੱਤੀ। ਮੈਂ ਕਦੋਂ ਦਾ ਤੁਹਾਨੂੰ ਲੱਭ ਰਿਹਾ ਸੀ। ਮੈਨੂੰ ਲੱਗਿਆ ਸੀ ਤੁਸੀਂ ਕਿਧਰ ਗਵਾਚ ਗਏ ਹੋ। ਮੇਰੀ ਗੱਲ ਪੂਰੀ ਨਹੀਂ ਹੋਈ ਸੀ। ਉਸਨੇ ਪਿਆਰ ਨਾਲ ਮੇਰੇ ਵਾਲਾਂ ਵਿੱਚ ਹੱਥ ਫੇਰਿਆ ਤੇ ਮੁਸਕਰਾ ਕੇ ਕਿਹਾ, ਇੰਨਾ ਘਬਰਾਉਣ ਦੀ ਲੋੜ ਨਹੀਂ ਪੁੱਤ, ਮੈਂ ਕਿਤੇ ਦੂਰ ਥੋੜ੍ਹੀ ਜਾ ਰਹੀ ਸੀ। ਮੈਂ ਤਾਂ ਕਿਤੇ ਵੀ ਨਹੀਂ ਸੀ, ਮੈਂ ਇੱਥੇ ਸੀ। ਮੈਂ ਕਿਤੇ ਜਾ ਵੀ ਨਹੀਂ ਸਕਦੀ ਸੀ। ਅਗਰ ਮੈਂ ਇੱਧਰ ਉੱਧਰ ਜਾ ਵੀ ਪੈਂਦੀ ਤਾਂ ਮੇਰਾ ਮੁੰਡਾ ਮੇਰੇ ਨਾਲ ਲੜੇਗਾ। ਹੁਣ ਤੂੰ ਮੈਨੂੰ ਕੁਝ ਖਵਾ ਦੇ, ਮੈਂ ਦਵਾਈ ਵੀ ਲੈਣੀ ਹੈ। ਉਸ ਦੀ ਗੱਲ ਸੁਣ ਕੇ ਮੈਂ ਉਹਦਾ ਹੱਥ ਫੜਿਆ, ਉਸ ਨੂੰ ਲੈ ਕੇ ਅੰਦਰ ਗਿਆ। ਉਸ ਨੂੰ ਇੱਕ ਵਧੀਆ ਬੈਂਚ ਤੇ ਬਿਠਾਇਆ ਅਤੇ ਕਿਹਾ, ਮਾਂ ਜੀ, ਦੱਸੋ ਕੀ ਚਾਹੀਦਾ ਹੈ ਅਤੇ ਕੀ ਖਾਓਗੇ? ਮੈਂ ਖੁਦ ਲਿਆ ਕੇ ਤੁਹਾਨੂੰ ਖਵਾਵਾਂਗਾ। ਉਹ ਉਸ ਵੇਲੇ ਕਹਿੰਦੀ, ਮੈਂ ਜ਼ਿਆਦਾ ਲੂਣ ਮਿਰਚ ਵਾਲਾ ਮਸਾਲਾ ਨਹੀਂ ਖਾ ਸਕਦੀ, ਮੇਰੇ ਗਲੇ ਵਿੱਚ ਤਕਲੀਫ ਹੈ। ਕੁਝ ਸਾਦਾ ਜਿਹਾ ਮਿੱਠਾ ਜਿਹਾ ਕੁਝ ਖਾਣ ਨੂੰ ਦੇ ਦੇ। ਮੈਂ ਉਸ ਵੇਲੇ ਕਿਹਾ, ਤੁਹਾਨੂੰ ਸ਼ੂਗਰ ਤਾਂ ਨਹੀਂ? ਉਹ ਹਲਕਾ ਜਿਹਾ ਮੁਸਕਰਾਈ, ਬੁੱਲ੍ਹਾਂ ਤੇ ਉਂਗਲੀ ਰੱਖਦੇ ਹੋਏ ਕਹਿੰਦੀ, ਥੋੜ੍ਹੀ ਜਿਹੀ ਹੈ, ਪਰ ਹੁਣ ਮੇਰਾ ਮੁੰਡਾ ਤਾਂ ਹੈ ਨਹੀਂ ਇੱਥੇ ਤੇ ਉਹ ਕਿਹੜਾ ਇੱਥੇ ਵੇਖਣ ਆਇਆ ਹੈ। ਮੈਂ ਥੋੜ੍ਹਾ ਜਿਹਾ ਖਾ ਲਵਾਂਗੀ ਤਾਂ ਕੋਈ ਹਰਜ ਨਹੀਂ ਹੋਵੇਗਾ। ਮੈਂ ਮੁਸਕਰਾ ਕੇ ਕਿਹਾ, ਬਿਲਕੁਲ ਨਹੀਂ, ਜੇ ਤੁਹਾਨੂੰ ਸ਼ੂਗਰ ਹੈ ਤਾਂ ਮੈਂ ਤੁਹਾਨੂੰ ਮਿੱਠਾ ਬਿਲਕੁਲ ਨਹੀਂ ਦਿਆਂਗਾ। ਤੁਹਾਡੇ ਲਈ ਕੁਝ ਦਲੀਆ ਵਗੈਰਾ ਬਣਵਾ ਦਿੰਦਾ ਹਾਂ। ਇਹ ਸੁਣ ਕੇ ਉਸਨੇ ਨੱਕ ਮੂੰਹ ਵੱਟ ਲਿਆ ਅਤੇ ਕਿਹਾ, ਦਲੀਆ ਨਹੀਂ ਖਾਣਾ, ਮੈਂ ਕੁਝ ਚੰਗਾ ਜਿਹਾ ਖਾਣਾ ਹੈ ਜਿਸ ਨਾਲ ਮੇਰਾ ਮੂਡ ਵਧੀਆ ਹੋ ਜਾਵੇ, ਪਰ ਮਿਰਚ ਘੱਟ ਹੋਣੀ ਚਾਹੀਦੀ ਹੈ, ਮਸਾਲਾ ਜ਼ਿਆਦਾ ਤੇਜ਼ ਨਹੀਂ ਹੋਣਾ ਚਾਹੀਦਾ। ਮੈਂ ਉਸ ਨੂੰ ਧਿਆਨ ਨਾਲ ਦੇਖ ਰਿਹਾ ਸੀ। ਪਤਾ ਨਹੀਂ ਕਿਉਂ ਉਸਦੇ ਸ਼ਬਦਾਂ ਵਿੱਚ ਕੁਝ ਮੈਨੂੰ ਆਪਣਾਪਣ ਲੱਗ ਰਿਹਾ ਸੀ ਅਤੇ ਉਸਦੇ ਸ਼ਬਦ ਮੈਨੂੰ ਸੁਣੇ ਸੁਣੇ ਲੱਗ ਰਹੇ ਸੀ। ਮੈਂ ਸਿਰ ਮਾਰ ਕੇ ਆਪਣੇ ਕਾਊਂਟਰ ਵੱਲ ਚਲਾ ਗਿਆ। ਉਸੇ ਵੇਲੇ ਇੱਕ ਬੰਦੇ ਨੂੰ ਉਬਲੇ ਹੋਏ ਚੌਲ ਤਿਆਰ ਕਰਨ ਲਈ ਕਿਹਾ ਤਾਂ ਉਹ ਔਰਤ ਆਰਾਮ ਨਾਲ ਕੁਝ ਖਾ ਸਕੇ। ਉਹ ਔਰਤ ਅਜੇ ਵੀ ਮੇਰੇ ਵੱਲ ਹੀ ਦੇਖ ਰਹੀ ਸੀ। ਹਲਕੀ ਮੁਸਕਾਨ ਉਹਦੀ ਚਿਹਰੇ ਤੇ ਸੀ। ਉਸਨੇ ਵੀ ਮੁਸਕਰਾ ਕੇ ਨਜ਼ਰਾਂ ਹੇਠਾਂ ਕਰ ਲਈਆਂ। ਪਤਾ ਨਹੀਂ ਕਿਉਂ ਉਹਦੇ ਨਾਲ ਬੈਠ ਕੇ ਮੈਨੂੰ ਇੱਕ ਅਜੀਬ ਜਿਹਾ ਆਪਣਾਪਣ ਲੱਗ ਰਿਹਾ ਸੀ ਤੇ ਸਿੱਖਿਆ ਮਿਲ ਰਹੀ ਸੀ ਕਿ ਜਿਵੇਂ ਉਸ ਨੂੰ ਮੈਂ ਬਹੁਤ ਪਹਿਲਾਂ ਤੋਂ ਮਿਲਿਆ ਹੋਵਾਂ। ਮੈਂ ਕੰਧ ਤੇ ਲੱਗੀ ਘੜੀ ਵੱਲ ਦੇਖ ਰਿਹਾ ਸੀ। ਸਮਾਂ ਬਹੁਤ ਹੋ ਚੁੱਕਿਆ ਸੀ। ਮੁੰਡਾ ਅਜੇ ਤੱਕ ਵਾਪਸ ਨਹੀਂ ਸੀ ਆਇਆ। ਉਸ ਨੂੰ ਹੁਣ ਤੱਕ ਵਾਪਸ ਆ ਜਾਣਾ ਚਾਹੀਦਾ ਸੀ। ਮੇਰੀ ਦੁਕਾਨ ਤੇ ਪੈਂਚਰ ਦੀ ਦੁਕਾਨ ਬਹੁਤ ਜ਼ਿਆਦਾ ਦੂਰ ਨਹੀਂ ਸੀ। ਫਿਰ ਵੀ ਉਸਦੇ ਆਉਣ ਦੀ ਇੰਨੀ ਦੇਰ ਕਿਉਂ ਹੋ ਰਹੀ ਹੈ? ਇਹ ਖਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਮਾਂ ਦੇ ਕੋਲ ਜਾ ਕੇ ਬਹਿ ਗਿਆ ਤੇ ਪੁੱਛਿਆ, ਤੁਹਾਡੇ ਕੋਲ ਮੋਬਾਈਲ ਫੋਨ ਹੈ ਮਾਤਾ? ਤਾਂ ਉਹਨਾਂ ਨੇ ਹੱਥ ਦੇ ਇਸ਼ਾਰੇ ਨਾਲ ਮੈਨੂੰ ਨਾਂਹ ਵਿੱਚ ਜਵਾਬ ਦੇ ਦਿੱਤਾ ਤੇ ਫਿਰ ਮੈਨੂੰ ਕੋਲ ਬੁਲਾਇਆ। ਮੈਂ ਥੋੜ੍ਹਾ ਝੁੱਕ ਕੇ ਉਹਦੇ ਕੋਲ ਗਿਆ। ਉਸਨੇ ਹੌਲੀ ਜਿਹੀ ਕਿਹਾ, ਪੁੱਤ, ਮੈਂ ਆਪਣੇ ਮੁੰਡੇ ਨੂੰ ਕਿਹਾ ਸੀ ਮੈਨੂੰ ਇੱਕ ਮੋਬਾਈਲ ਫੋਨ ਲੈ ਦੇ, ਪਰ ਉਹ ਸੁਣਦਾ ਹੀ ਨਹੀਂ। ਮੰਮੀ, ਤੇਰੀ ਉਮਰ ਹੁਣ ਰੱਬ ਰੱਬ ਕਰਨ ਦੀ ਹੋ ਗਈ ਹੈ, ਪਰ ਹੁਣ ਤੂੰ ਮੋਬਾਈਲ ਲੈ ਕੇ ਕੀ ਕਰੇਂਗੀ?
ਇਸ ਉਮਰ ਵਿੱਚ ਫੋਨ ਲਾਜ਼ਮੀ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਮੈਂ ਗਵਾਚ ਗਈ ਤਾਂ ਮੈਨੂੰ ਕਿੱਥੋਂ ਲੱਭੇਗਾ। ਇੱਕ ਵਾਰ ਐਦਾਂ ਹੀ ਹੋਇਆ ਸੀ। ਇੱਕ ਵਾਰ ਮੈਂ ਸੱਚਮੁੱਚ ਗਵਾਚ ਗਈ ਸੀ। ਬੜੀ ਮੁਸ਼ਕਲ ਨਾਲ ਘਰੇ ਪਹੁੰਚੀ ਸੀ। ਮੁੰਡੇ ਨੂੰ ਤਾਂ ਪਤਾ ਹੀ ਨਹੀਂ ਸੀ, ਉਹ ਤਾਂ ਘਰੇ ਬੈਠਾ ਆਰਾਮ ਨਾਲ ਗਾਣੇ ਸੁਣ ਰਿਹਾ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਉਹ ਮੇਰੇ ਨਾਲ ਨਾਰਾਜ਼ ਹੋ ਗਿਆ ਅਤੇ ਕਹਿੰਦਾ, ਕਿੱਥੇ ਚਲੀ ਗਈ ਸੀ? ਮੈਂ ਕਿਹਾ, ਬੇਟਾ, ਮੈਨੂੰ ਇੱਕ ਮੋਬਾਈਲ ਲੈ ਕੇ ਦੇ ਦੇ ਤਾਂ ਕਿ ਮੈਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਉਹ ਗੁੱਸਾ ਕਰਨ ਲੱਗਿਆ ਅਤੇ ਕਹਿੰਦਾ, ਮੇਰੇ ਕੋਲ ਇੰਨੇ ਫਾਲਤੂ ਪੈਸੇ ਨਹੀਂ ਮੈਂ ਤੇਰੇ ਤੇ ਖਰਚ ਕਰਾਂ, ਪਰ ਤੂੰ ਹੀ ਦੱਸ ਦੇ, ਮੈਂ ਉਸ ਦਿਨ ਲੋਕਾਂ ਤੋਂ ਪੁੱਛਦੇ ਪੁਛਾਉਂਦੀ ਘਰ ਪਹੁੰਚੀ ਸੀ। ਜੇ ਮੋਬਾਈਲ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ। ਜੇ ਮੈਂ ਘਰੇ ਨਾ ਪਹੁੰਚਦੀ ਤਾਂ ਮੈਂ ਕਿਸੇ ਸੜਕਾਂ ਤੇ ਭੀਖ ਮੰਗਦੀ ਭਟਕਦੀ ਫਿਰਦੀ ਰਹਿੰਦੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੌਲੀ ਜਿਹੀ ਸਿਰ ਹਿਲਾਇਆ ਅਤੇ ਕਿਹਾ, ਜੇ ਕੋਈ ਦਿੱਕਤ ਹੈ ਤਾਂ ਮੈਨੂੰ ਦੱਸ ਦੇ, ਤੈਨੂੰ ਪੈਸਿਆਂ ਦੀ ਲੋੜ ਹੈ? ਉਹ ਹੌਲੀ ਜਿਹੀ ਮੁਸਕਰਾਈ, ਫਿਰ ਸਿਰ ਨੂੰ ਨਾਂਹ ਵਿੱਚ ਹਿਲਾਉਂਦੇ ਹੋਏ ਬੋਲੀ, ਮੈਂ ਇੱਕ ਚੰਗੇ ਘਰ ਦੀ ਤੇ ਮੇਰਾ ਦਿਲ ਨਹੀਂ ਮੰਨਦਾ ਮੈਂ ਤੇਰੇ ਕੋਲ ਪੈਸੇ ਲਵਾਂ। ਉਸ ਮਾਤਾ ਦੀ ਸੂਰਤ ਮੇਰੇ ਦਿਲ ਨੂੰ ਭਾ ਗਈ ਸੀ। ਉਸ ਮਾਤਾ ਦੀ ਗੱਲ ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਛੂਹ ਗਈ। ਮੈਂ ਵੀ ਇੱਕ ਚੰਗੇ ਘਰਾਂ ਦਾ ਮੁੰਡਾ ਸੀ। ਮੈਂ ਅੱਜ ਤੱਕ ਕਿਸੇ ਦੇ ਸਾਹਮਣੇ ਹੱਥ ਨਹੀਂ ਸੀ ਕੀਤਾ, ਸਗੋਂ ਹਮੇਸ਼ਾ ਦੂਜਿਆਂ ਦੀ ਮਦਦ ਹੀ ਕਰਦਾ ਰਿਹਾ ਸੀ। ਮੈਂ ਸਿਰ ਹਿਲਾਇਆ, ਮਾਤਾ ਨੂੰ ਦੇਖਦੇ ਹੋਏ ਕਿਹਾ, ਅੱਛਾ, ਮੈਂ ਖਾਣਾ ਭਿਜਵਾ ਦਿੰਦਾ ਹਾਂ, ਤੁਸੀਂ ਖਾ ਲੈਣਾ, ਇੱਥੇ ਹੀ ਬੈਠੇ ਰਹਿਣਾ, ਕਿਤੇ ਨਾ ਜਾਣਾ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਮੈਂ ਉਹ ਕਰਕੇ ਵਾਪਸ ਆਉਣਾ ਹਾਂ, ਫਿਰ ਮੈਂ ਤੇਰੇ ਕੋਲ ਵਾਪਸ ਆਵਾਂਗਾ। ਉਹ ਦੋਨੇ ਹੱਥ ਉੱਪਰ ਕਰਕੇ ਮੈਨੂੰ ਅਸੀਸਾਂ ਦਿੰਦੇ ਹੋਈ, ਪਰਮਾਤਮਾ ਤੈਨੂੰ ਖੁਸ਼ੀਆਂ ਦੇਵੇ ਬੇਟਾ, ਬਸ ਮੇਰਾ ਬੱਚਾ ਆ ਜਾਵੇ, ਅਸੀਂ ਇੱਥੋਂ ਚਲੇ ਜਾਵਾਂਗੇ, ਪਤਾ ਨਹੀਂ ਕਿੱਥੇ ਰਹਿ ਗਿਆ ਹੋਣਾ। ਮੈਂ ਚੁੱਪਚਾਪ ਸਿਰ ਹਿਲਾਇਆ ਤੇ ਜਾ ਕੇ ਆਪਣੇ ਕਾਊਂਟਰ ਤੇ ਬਹਿ ਗਿਆ। ਉਹਦੀਆਂ ਗੱਲਾਂ ਤੋਂ ਇਹ ਸਾਫ਼ ਹੋ ਗਿਆ ਸੀ ਕਿ ਉਹਦੇ ਕੋਲ ਆਪਣੇ ਮੁੰਡੇ ਦਾ ਕੋਈ ਮੋਬਾਈਲ ਨੰਬਰ ਨਹੀਂ ਸੀ। ਹੁਣ ਮੈਨੂੰ ਚਿੰਤਾ ਹੋਰ ਹੋਣ ਲੱਗੀ। ਜਿਵੇਂ ਜਿਵੇਂ ਘੜੀ ਦੀ ਸੂਈਆਂ ਅੱਗੇ ਵੱਧਦੀਆਂ ਗਈਆਂ, ਟਾਈਮ ਅੱਗੇ ਵੱਧਦਾ ਗਿਆ, ਮੇਰੇ ਦਿਲ ਦੀ ਧੜਕਣ ਹੋਰ ਵੀ ਤੇਜ਼ ਹੋ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਪਰ ਉਸ ਦਾ ਮੁੰਡਾ ਅਜੇ ਤੱਕ ਵਾਪਸ ਨਹੀਂ ਸੀ ਆਇਆ। ਮੈਂ ਆਪਣੇ ਇੱਕ ਮੁੰਡੇ ਨੂੰ ਪੈਂਚਰ ਵਾਲੀ ਦੁਕਾਨ ਤੇ ਭੇਜਿਆ, ਪਰ ਉੱਥੇ ਇਹ ਜਵਾਬ ਮਿਲਿਆ, ਸਵੇਰ ਤੋਂ ਸੈਂਕੜੇ ਲੋਕ ਇੱਥੇ ਆਏ ਸਨ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਮੈਂ ਖੁਦ ਵੀ ਜਾ ਕੇ ਉਸ ਦੁਕਾਨਦਾਰ ਨੂੰ ਮਿਲਿਆ, ਮੁੰਡੇ ਦਾ ਹੁਲੀਆ ਦੱਸਿਆ। ਉਸ ਦਾ ਜਵਾਬ ਉਹੀ ਸੀ ਕਿ ਭਾਈ, ਇਹੋ ਜਿਹਾ ਇੱਥੇ ਕੋਈ ਬੰਦਾ ਨਹੀਂ ਆਇਆ। ਹੁਣ ਮੈਨੂੰ ਸੱਚ ਵਿੱਚ ਬਹੁਤ ਜ਼ਿਆਦਾ ਘਬਰਾਹਟ ਹੋਣ ਲੱਗੀ ਸੀ। ਆਖਰ ਉਹ ਮੁੰਡਾ ਗਿਆ ਕਿੱਥੇ? ਮੈਂ ਵਾਪਸ ਆ ਕੇ ਦੇਖਿਆ ਤਾਂ ਉਹ ਬਜ਼ੁਰਗ ਮਾਤਾ ਦਰਵਾਜ਼ੇ ਤੇ ਖੜ੍ਹੀ ਸੀ। ਉਸ ਦੀ ਹਾਲਤ ਦੱਸ ਰਹੀ ਸੀ ਉਹ ਹੁਣ ਬੇਚੈਨ ਹੋ ਰਹੀ ਸੀ। ਮੈਨੂੰ ਦੇਖਦੇ ਸਾਰ ਉਹ ਛੇਤੀ ਨਾਲ ਮੇਰੇ ਕੋਲ ਆਈ ਤੇ ਪੁੱਛਣ ਲੱਗੀ, ਕੀ ਹੋਇਆ ਪੁੱਤ, ਕੁਝ ਪਤਾ ਲੱਗਿਆ ਮੇਰੇ ਮੁੰਡੇ ਦਾ? ਮੈਂ ਨਾਂਹ ਵਿੱਚ ਸਿਰ ਹਿਲਾਇਆ ਅਤੇ ਮਾਤਾ ਨੂੰ ਕਿਹਾ, ਮਾਤਾ ਜੀ, ਤੁਸੀਂ ਅੰਦਰ ਚਲੋ, ਧੁੱਪ ਬਹੁਤ ਹੈ, ਸ਼ਾਇਦ ਉਹ ਥੋੜ੍ਹਾ ਅੱਗੇ ਨਿਕਲ ਗਿਆ ਹੋਣਾ, ਉਹਦੇ ਮੋਟਰਸਾਈਕਲ ਵਿੱਚ ਕੋਈ ਪਰੇਸ਼ਾਨੀ ਆ ਗਈ ਹੋਣੀ। ਨਹੀਂ ਪੁੱਤ, ਐਡੀ ਵੱਡੀ ਗੱਲ ਨਹੀਂ, ਉਹ ਤਾਂ ਸਿਰਫ ਹਵਾ ਭਰਾਉਣ ਵਾਲੀ ਗੱਲ ਕਰ ਰਿਹਾ ਸੀ, ਕੁਝ ਛੋਟੇ-ਮੋਟੇ ਕੰਮ ਹੋਣੇ, ਇਹਦੇ ਵਿੱਚ ਇੰਨਾ ਸਮਾਂ ਨਹੀਂ ਲੱਗਦਾ ਹੁੰਦਾ। ਉਸ ਦੀ ਆਵਾਜ਼ ਵਿੱਚ ਚਿੰਤਾ ਵੱਧਦੀ ਦੇਖ ਕੇ ਮੇਰੀ ਬੇਚੈਨੀ ਹੋਰ ਵੀ ਵਧਣ ਲੱਗੀ। ਮੈਂ ਉਸ ਨੂੰ ਅੰਦਰ ਬੁਲਾ ਲਿਆ। ਆਪਣੇ ਇੱਕ ਮੁੰਡੇ ਦੇ ਜ਼ਰੀਏ ਇੱਕ ਕਮਰੇ ਵਿੱਚ ਉਸ ਨੂੰ ਆਰਾਮ ਕਰਨ ਲਈ ਭੇਜ ਦਿੱਤਾ।
ਤਾਂ ਕਿ ਉਹ ਥੋੜ੍ਹੀ ਦੇਰ ਹੋਰ ਸੌਂ ਸਕੇ। ਸਮਾਂ ਹੌਲੀ-ਹੌਲੀ ਲੰਘਦਾ ਗਿਆ। ਸ਼ਾਮ ਦਾ ਹਨੇਰਾ ਹੋਣ ਲੱਗਿਆ ਸੀ। ਹੁਣ ਉਹ ਮਾਤਾ ਵਾਰ-ਵਾਰ ਹੇਠਾਂ ਆ ਰਹੀ ਸੀ। ਉਹ ਵਾਰ-ਵਾਰ ਰੋਂਦੇ ਹੋਏ ਆ ਰਹੀ ਸੀ। ਉਸ ਨੂੰ ਦੇਖ ਕੇ ਮੈਂ ਘਬਰਾ ਗਿਆ। ਉਸ ਵੇਲੇ ਆਪਣੇ ਕਾਊਂਟਰ ਵਿੱਚੋਂ ਬਾਹਰ ਨਿਕਲ ਕੇ ਆਇਆ। ਉਹਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ। ਉਹ ਕਹਿੰਦੀ ਸੀ, ਮੇਰਾ ਮੁੰਡਾ ਅਜੇ ਤੱਕ ਨਹੀਂ ਆਇਆ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ, ਮੈਂ ਘਰੇ ਜਾਣਾ ਹੈ, ਮੇਰਾ ਮੁੰਡਾ ਭੁੱਖਾ ਹੋਣਾ, ਉਸਨੇ ਕੁਝ ਖਾਧਾ ਨਹੀਂ ਹੋਣਾ। ਉਸ ਦੀ ਮਮਤਾ ਤੇ ਚਿੰਤਾ ਦੇਖ ਕੇ ਮੈਨੂੰ ਉਸ ਦੇ ਮੁੰਡੇ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਕੋਈ ਬੰਦਾ ਇੰਨਾ ਕਿਵੇਂ ਲਾਪਰਵਾਹ ਹੋ ਸਕਦਾ ਹੈ ਕਿ ਮਾਂ ਨੂੰ ਛੱਡ ਕੇ ਹੀ ਭੁੱਲ ਜਾਵੇ। ਜੇ ਭੁੱਲ ਵੀ ਗਿਆ ਤਾਂ ਸਵੇਰ ਤੋਂ ਹੁਣ ਤੱਕ ਇੰਨਾ ਟਾਈਮ ਘੱਟ ਹੈ। ਮੇਰਾ ਗੁੱਸੇ ਨਾਲ ਬੁਰਾ ਹਾਲ ਸੀ। ਉਹ ਮਾਤਾ ਲਗਾਤਾਰ ਰੋ ਰਹੀ ਸੀ। ਮੈਂ ਉਸ ਨੂੰ ਫੜ ਕੇ ਕੁਰਸੀ ਤੇ ਬਿਠਾਇਆ ਅਤੇ ਠੰਡਾ ਪਾਣੀ ਮੰਗਵਾਇਆ। ਪਾਣੀ ਦੀ ਬੋਤਲ ਉਸ ਕੋਲ ਕਰਦੇ ਹੋਏ ਕਿਹਾ, ਮਾਂ ਜੀ, ਇਸ ਤਰ੍ਹਾਂ ਰੋਣ ਦਾ ਕੋਈ ਫਾਇਦਾ ਨਹੀਂ, ਇਸ ਤਰ੍ਹਾਂ ਰੋਣ ਨਾਲ ਕੋਈ ਹੱਲ ਨਹੀਂ ਨਿਕਲੇਗਾ। ਮੈਂ ਕੁਝ ਕਰਦਾ, ਪਰ ਤੁਸੀਂ ਆਪਣੇ ਆਪ ਤੇ ਕਾਬੂ ਰੱਖੋ। ਇਸ ਤਰ੍ਹਾਂ ਰੋਣ ਨਾਲ ਤੁਹਾਡੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਜਾਵੇਗੀ। ਉਸ ਨੇ ਕਿਹਾ, ਮੇਰੇ ਕੋਲ ਸਿਰਫ ਇੱਕੋ ਹੀ ਦਵਾਈ ਦੀ ਖੁਰਾਕ ਹੈ। ਜੇ ਸਵੇਰ ਤੱਕ ਮੈਨੂੰ ਦਵਾਈ ਨਾ ਮਿਲੀ ਤਾਂ ਮੇਰੀ ਤਬੀਅਤ ਖਰਾਬ ਹੋਣ ਲੱਗ ਜਾਵੇਗੀ। ਮੇਰੇ ਹੱਥ ਪੈਰ ਸੁੰਨ ਹੋ ਜਾਣ ਲੱਗ ਜਾਂਦੇ ਹਨ। ਬੇਟਾ, ਕੁਝ ਕਰ। ਮੈਂ ਉਸੇ ਵੇਲੇ ਕਿਹਾ, ਮਾਂ, ਜੋ ਦਵਾਈ ਤੂੰ ਖਾਣੀ ਹੈ ਉਸ ਦੇ ਪੰਨੇ ਤੇਰੇ ਕੋਲ ਹਨ, ਉਹ ਮੈਨੂੰ ਦੇ ਦੇ, ਮੈਂ ਦਵਾਈ ਮੰਗਵਾ ਦਿੰਦਾ ਹਾਂ। ਉਸਨੇ ਸਿਰ ਹਿਲਾਇਆ ਤੇ ਆਪਣੇ ਲਿਫਾਫੇ ਵਿੱਚੋਂ ਦਵਾਈਆਂ ਦੇ ਪੰਨੇ ਕੱਢ ਕੇ ਮੈਨੂੰ ਦੇ ਦਿੱਤੇ ਅਤੇ ਕਿਹਾ ਕਿ ਇਹ ਮੇਰੇ ਸ਼ੂਗਰ ਦੀ ਦਵਾਈ ਦੇ ਪੱਤੇ ਹਨ, ਤੂੰ ਮੈਨੂੰ ਦੋ ਪੱਤੇ ਮੰਗਵਾ ਦੀਂ ਪੁੱਤ, ਨਹੀਂ ਤਾਂ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਵੇਗੀ। ਮੇਰਾ ਮੁੰਡਾ ਜਿਵੇਂ ਆਵੇਗਾ ਅਸੀਂ ਤੇਰਾ ਇੱਕ ਇੱਕ ਰੁਪਈਆ ਵਾਪਸ ਕਰ ਦਿਆਂਗੇ। ਮੈਂ ਕਿਸੇ ਦਾ ਕਰਜ਼ਾ ਨਹੀਂ ਰੱਖਦੀ। ਮੈਂ ਬਿਨਾਂ ਕੁਝ ਕਹੇ ਉਹ ਗੋਲੀਆਂ ਵਾਲੇ ਖਾਲੀ ਪੱਤੇ ਲਏ ਅਤੇ ਆਪਣੇ ਮੁੰਡਿਆਂ ਨੂੰ ਭੇਜ ਕੇ ਦਵਾਈਆਂ ਮੰਗਵਾ ਦਿੱਤੀਆਂ। ਹੁਣ ਉਸ ਨੂੰ ਭੁੱਖ ਵੀ ਲੱਗ ਰਹੀ ਸੀ। ਮੈਂ ਉਸ ਨੂੰ ਆਪਣੇ ਕੋਲ ਬਿਠਾ ਕੇ ਖਾਣਾ ਖਵਾਇਆ। ਕਈ ਵਾਰ ਉਹ ਖਾਂਦੇ ਖਾਂਦੇ ਰੋਣ ਲੱਗ ਪਈ, ਪਰ ਮੈਂ ਉਸ ਨੂੰ ਦਿਲਾਸਾ ਦਿੰਦਾ ਰਿਹਾ। ਮੇਰਾ ਮਨ ਕਰਦਾ ਸੀ ਉਸ ਮੁੰਡੇ ਨੂੰ ਫੜ ਕੇ ਉਸਦੇ ਚਾਰ ਪੰਜ ਚਪੇੜਾਂ ਮਾਰਾਂ ਵੀ ਕੋਈ ਬੰਦਾ ਇੰਨਾ ਕਿਵੇਂ ਲਾਪਰਵਾਹ ਹੋ ਸਕਦਾ ਹੈ। ਮੇਰੇ ਦਿਲ ਤੇ ਦਿਮਾਗ ਵਿੱਚ ਇਹੀ ਸਵਾਲ ਉਲਝਿਆ ਹੋਇਆ ਸੀ। ਮੈਂ ਆਪਣੀ ਸੀਸੀਟੀਵੀ ਕੈਮਰੇ ਦੇਖ ਕੇ ਮੈਂ ਬਸ ਇਹੀ ਅਰਦਾਸ ਕਰ ਰਿਹਾ ਸੀ ਕਿ ਕਿਸੇ ਤਰ੍ਹਾਂ ਉਹ ਮੋਟਰਸਾਈਕਲ ਦਾ ਨੰਬਰ ਕੈਮਰੇ ਦੇ ਵਿੱਚ ਆ ਜਾਵੇ, ਪਰ ਅਫਸੋਸ ਇਸ ਤਰ੍ਹਾਂ ਨਾ ਹੋਇਆ। ਕੈਮਰੇ ਵਿੱਚ ਸਿਰਫ ਮੋਟਰਸਾਈਕਲ ਦਾ ਅਗਲਾ ਹਿੱਸਾ ਹੀ ਦਿਖਾਈ ਦੇ ਰਿਹਾ ਸੀ, ਨੰਬਰ ਪਲੇਟ ਨਹੀਂ। ਇਸ ਵਜ੍ਹਾ ਕਰਕੇ ਮੈਨੂੰ ਕੁਝ ਵੀ ਹਾਸਲ ਨਾ ਹੋ ਸਕਿਆ। ਰਾਤ ਹੁੰਦੀ ਜਾ ਰਹੀ ਸੀ। ਬਜ਼ੁਰਗ ਮਾਤਾ ਥੱਕ ਚੁੱਕੀ ਸੀ। ਅੱਖਾਂ ਹੌਲੀ ਹੌਲੀ ਬੰਦ ਹੋਣ ਲੱਗੀਆਂ। ਸ਼ਾਇਦ ਦਵਾਈ ਦਾ ਅਸਰ ਹੋ ਰਿਹਾ ਸੀ। ਮੈਂ ਉਸ ਨੂੰ ਦੇਖ ਕੇ ਕਿਹਾ, ਮਾਂ ਜੀ, ਇੱਕ ਕੰਮ ਕਰੋ, ਮੇਰੇ ਨਾਲ ਘਰੇ ਚੱਲੋ, ਤੈਨੂੰ ਇੱਥੇ ਇਕੱਲੇ ਛੱਡਣ ਦਾ ਮੇਰਾ ਮਨ ਨਹੀਂ ਕਰ ਰਿਹਾ। ਪਤਾ ਨਹੀਂ ਕਿਉਂ ਮੈਂ ਉਸ ਔਰਤ ਨੂੰ ਜਰਾ ਵੀ ਸਖਤੀ ਨਾਲ ਪੇਸ਼ ਨਹੀਂ ਆ ਸਕਦਾ। ਪਤਾ ਨਹੀਂ ਕਿਉਂ ਮੈਂ ਉਸ ਮਾਤਾ ਨੂੰ ਜਮਾਂ ਵੀ ਸਖਤੀ ਨਾਲ ਪੇਸ਼ ਨਹੀਂ ਆ ਸਕਦਾ ਸੀ ਅਤੇ ਨਾ ਹੀ ਝਿੜਕ ਸਕਦਾ ਸੀ, ਜਦਕਿ ਮੈਂ ਆਮ ਤੌਰ ਤੇ ਬਹੁਤ ਜ਼ਿਆਦਾ ਕਠੋਰ ਸੁਭਾਅ ਦਾ ਬੰਦਾ ਸੀ। ਮੇਰੇ ਪੂਰੇ ਸਟਾਫ ਨੂੰ ਮੇਰੇ ਤੋਂ ਡਰ ਲੱਗਦਾ ਸੀ। ਮੇਰੇ ਨਾਲ ਕੋਈ ਵੀ ਅੱਖ ਮਿਲਾ ਕੇ ਗੱਲ ਨਹੀਂ ਸੀ ਕਰਦਾ, ਪਰ ਉਸ ਮਾਤਾ ਦੇ ਸਾਹਮਣੇ ਮੈਂ ਜਿਵੇਂ ਬਿਲਕੁਲ ਬਦਲ ਗਿਆ ਹੋਵਾਂ।
ਮੇਰੇ ਹੋਟਲ ਵਿੱਚ ਕਈ ਕਮਰੇ ਸੀ ਜਿੱਥੇ ਉਹ ਕਈ ਰਾਤਾਂ ਗੁਜ਼ਾਰ ਸਕਦੀ ਸੀ, ਪਰ ਫਿਰ ਵੀ ਮੈਂ ਉਸ ਨੂੰ ਇਕੱਲਾ ਨਹੀਂ ਛੱਡਣਾ ਚਾਹੁੰਦਾ ਸੀ। ਮੈਂ ਸੋਚਦਾ ਰਿਹਾ, ਜੇ ਰਾਤ ਨੂੰ ਇਸ ਨੂੰ ਮੇਰੀ ਲੋੜ ਪੈ ਗਈ ਤਾਂ ਉਹ ਕੀ ਕਰੇਗੀ? ਇਸ ਲਈ ਮੈਂ ਉਸ ਨੂੰ ਆਪਣੇ ਘਰ ਲਿਜਾਣ ਲਈ ਕਿਹਾ, ਪਰ ਉਹ ਉਸ ਵੇਲੇ ਬੋਲੀ ਨਹੀਂ। ਪੁੱਤ, ਮੈਂ ਘਰ ਨਹੀਂ ਜਾਵਾਂਗੀ, ਮੈਂ ਇੱਥੇ ਬਾਹਰ ਹੀ ਬੈਠਾਂਗੀ, ਮੇਰਾ ਮੁੰਡਾ ਆਏਗਾ। ਉਸ ਨੂੰ ਭੁੱਲਣ ਦੀ ਆਦਤ ਹੈ, ਅਕਸਰ ਚੀਜ਼ਾਂ ਰੱਖ ਕੇ ਭੁੱਲ ਜਾਂਦਾ ਹੈ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਮੈਂ ਉਸ ਨੂੰ ਦੇਖਦਾ ਰਿਹਾ ਤੇ ਕਿਹਾ, ਮਾਂ, ਮੈਂ ਕਿਹਾ ਜੇ ਉਸਨੇ ਆਉਣਾ ਹੋਵੇਗਾ ਤਾਂ ਉਹ ਆ ਜਾਵੇਗਾ। ਉਹ ਜੇ ਤੇਰੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ ਮੈਨੂੰ ਫੋਨ ਕਰ ਦੇਵੇਗਾ। ਮੈਂ ਸਾਰੀ ਰਾਤ ਜਾਗ ਕੇ ਇੰਤਜ਼ਾਰ ਕਰਾਂਗਾ, ਤੂੰ ਚਿੰਤਾ ਨਾ ਕਰ, ਪਰ ਤੈਨੂੰ ਇੱਥੇ ਇਕੱਲਿਆਂ ਨਹੀਂ ਛੱਡ ਸਕਦਾ। ਇੱਕ ਤੂੰ ਬਿਮਾਰ ਹੈ, ਮੇਰੇ ਘਰ ਚੱਲ, ਉੱਥੇ ਆਰਾਮ ਕਰੀਂ, ਤੈਨੂੰ ਵਧੀਆ ਮਹਿਸੂਸ ਹੋਵੇਗਾ। ਉਹ ਕਹਿੰਦੀ, ਮੇਰਾ ਮਨ ਨਹੀਂ ਮੰਨ ਰਿਹਾ, ਮੇਰਾ ਪੁੱਤ ਜ਼ਰੂਰ ਆਵੇਗਾ, ਫਿਰ ਤੈਨੂੰ ਪਰੇਸ਼ਾਨੀ ਨਹੀਂ ਹੋਵੇਗੀ। ਅੱਧੀ ਰਾਤ ਨੂੰ ਮੈਨੂੰ ਵਾਪਸ ਇੱਥੇ ਛੱਡਣ ਆਵੇਗਾ। ਮੈਂ ਉਸ ਵੇਲੇ ਕਿਹਾ, ਮਾਂ, ਤੈਨੂੰ ਤੇਰਾ ਬੇਟਾ ਕਹਿ ਰਿਹਾ ਹੈ ਨਾ, ਤੈਨੂੰ ਅੱਧੀ ਰਾਤ ਨੂੰ ਇੱਥੇ ਛੱਡ ਨਹੀਂ ਸਕਦਾ। ਮੇਰੇ ਕੋਲ ਗੱਡੀ ਹੈ, ਡਰਾਈਵਰ ਹੈ, ਤੂੰ ਚਿੰਤਾ ਨਾ ਕਰ। ਮਾਂ ਕੁਝ ਪਰੇਸ਼ਾਨ ਜਿਹੀ ਦਿਖ ਰਹੀ ਸੀ। ਕੁਝ ਦੇਰ ਬਾਅਦ ਉਸਨੇ ਸਿਰ ਹਿਲਾ ਦਿੱਤਾ ਅਤੇ ਕਹਿੰਦੀ, ਅੱਛਾ ਪੁੱਤ, ਚੱਲ ਠੀਕ ਹੈ, ਚੱਲ ਮੈਂ ਤੇਰੇ ਨਾਲ ਚੱਲਦੀ ਹਾਂ, ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੋਇਆ। ਉਹ ਕਹਿ ਕੇ ਉਸਨੇ ਆਪਣਾ ਦੁਪੱਟਾ ਠੀਕ ਕੀਤਾ ਅਤੇ ਕਹਿੰਦੀ, ਮੈਂ ਤਿਆਰ ਹਾਂ ਪੁੱਤ, ਚੱਲ। ਮੈਂ ਸਿਰ ਹਿਲਾ ਕੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ ਤੇ ਜ਼ਰੂਰੀ ਗੱਲਾਂ ਸਮਝਾ ਕੇ ਉਸ ਬਜ਼ੁਰਗ ਮਾਤਾ ਨੂੰ ਆਪਣੇ ਘਰ ਲੈ ਗਿਆ। ਜਿਵੇਂ ਉਹ ਮੇਰੀ ਕਾਰ ਦੇ ਅੱਗੇ ਵਾਲੀ ਸੀਟ ਤੇ ਬੈਠ ਕੇ ਮੁਸਕਰਾ ਕੇ ਕਹਿੰਦੀ, ਮੇਰੀ ਬਹੁਤ ਇੱਛਾ ਸੀ ਮੈਂ ਕਿਸੇ ਵੱਡੀ ਕਾਰ ਵਿੱਚ ਬੈਠਾਂ, ਘੁੰਮਾਂ, ਦੇਖ ਅੱਜ ਰੱਬ ਨੇ ਮੇਰੀ ਇਹ ਇੱਛਾ ਪੂਰੀ ਕਰ ਦਿੱਤੀ। ਬਸ ਮੇਰਾ ਮੁੰਡਾ ਨਾਲ ਹੁੰਦਾ ਤਾਂ ਹੋਰ ਵੀ ਚੰਗਾ ਲੱਗਣਾ ਸੀ। ਮੈਂ ਉਹਦੇ ਵੱਲ ਦੇਖਿਆ, ਉਸ ਦੀ ਅੱਖ ਵਿੱਚ ਉਸ ਦੀ ਉਮੀਦ, ਦਿਲ ਵਿੱਚ ਇੱਕ ਦਰਦ ਸੀ। ਮੈਂ ਉਹਦੇ ਵੱਲ ਦੇਖਿਆ ਅਤੇ ਮਨ ਹੀ ਮਨ ਵਿੱਚ ਬਹੁਤ ਕੁਝ ਸੋਚ ਰਿਹਾ ਸੀ। ਉਹ ਕਿੰਨੀ ਸੋਹਣੀ ਤੇ ਕਿੰਨੀ ਨੇਕ ਦਿਲ ਔਰਤ ਸੀ। ਸਾਡੇ ਵਰਗੇ ਮੁੰਡੇ ਉਸ ਦੀ ਕਦਰ ਤੱਕ ਨਹੀਂ ਕਰਦੇ। ਮੈਨੂੰ ਹੁਣ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਉਹ ਬੰਦਾ ਆਪਣੀ ਮਾਂ ਤੋਂ ਪਿੱਛਾ ਛੁਡਾ ਕੇ ਭੱਜ ਗਿਆ ਹੈ। ਮੈਨੂੰ ਬਹੁਤ ਅਫਸੋਸ ਹੋ ਰਿਹਾ ਸੀ ਤੇ ਤਰਸ ਵੀ ਆ ਰਿਹਾ ਸੀ। ਹੁਣ ਇਸ ਔਰਤ ਦਾ ਕੀ ਹੋਵੇਗਾ? ਮੈਂ ਉਸੇ ਪਲ ਹੀ ਮਨ ਹੀ ਮਨ ਇਹ ਫੈਸਲਾ ਕਰ ਲਿਆ, ਜਦੋਂ ਤੱਕ ਮੈਂ ਜਿਉਂਦਾ ਹਾਂ ਇਸ ਔਰਤ ਦੀ ਦੇਖਭਾਲ ਕਰਾਂਗਾ। ਪਰਮਾਤਮਾ ਨੇ ਹੀ ਇਸ ਦਾ ਕੋਈ ਕਾਰਨ ਬਣਾਇਆ ਹੋਵੇਗਾ ਜੋ ਇਸ ਔਰਤ ਨੂੰ ਮੇਰੇ ਕੋਲ ਪਹੁੰਚਾ ਦਿੱਤਾ ਹੈ, ਨਹੀਂ ਤਾਂ ਉਸ ਦਾ ਬੰਦਾ ਉਸ ਨੂੰ ਕਿਤੇ ਹੋਰ ਢਾਬੇ ਤੇ ਛੱਡ ਸਕਦਾ ਸੀ। ਮੈਂ ਆਪਣੇ ਘਰ ਪਹੁੰਚ ਗਿਆ। ਜਿਵੇਂ ਜਿਵੇਂ ਉਸਨੇ ਮੇਰਾ ਹੱਥ ਫੜਿਆ, ਮੈਨੂੰ ਲੱਗਿਆ ਮੈਂ ਇੱਕ ਚੰਗਾ ਇਨਸਾਨ ਬਣਦਾ ਜਾ ਰਿਹਾ ਹਾਂ। ਮੈਂ ਆਪਣੇ ਛੋਟੇ ਜਿਹੇ ਘਰ ਨੂੰ ਬੜੇ ਦਿਲ ਨਾਲ ਸਜਾਇਆ ਸੀ। ਜਿਵੇਂ ਗੱਡੀ ਹੋਰ ਅੱਗੇ ਆਈ, ਬੁਰਜ ਵਿੱਚ ਰੁਕੀ, ਉਹ ਔਰਤ ਖੁਸ਼ ਹੋ ਕੇ ਕਹਿੰਦੀ, ਵਾਹ, ਤੇਰਾ ਘਰ ਤਾਂ ਬਹੁਤ ਸੋਹਣਾ ਪੁੱਤ, ਮੇਰੀ ਬਹੁਤ ਇੱਛਾ ਸੀ ਕਦੇ ਇਸ ਤਰ੍ਹਾਂ ਦਾ ਘਰ ਵੀ ਮੈਂ ਦੇਖਾਂ। ਇਸ ਤਰ੍ਹਾਂ ਦਾ ਘਰ ਤਾਂ ਮੈਂ ਪੁੱਤ ਨਾਟਕਾਂ ਤੇ ਡਰਾਮੇ ਵਿੱਚ ਹੀ ਦੇਖਦੀ ਹੁੰਦੀ ਸੀ। ਬੇਟਾ ਕਹਿੰਦਾ ਸੀ ਇਹ ਅਮੀਰ ਲੋਕਾਂ ਦਾ ਘਰ ਹੈ। ਮੈਨੂੰ ਕਹਿੰਦੀ, ਲੱਗਦਾ ਪੁੱਤ ਤੂੰ ਬਹੁਤ ਅਮੀਰ ਹੈ। ਮੈਂ ਮੁਸਕਰਾ ਪਿਆ, ਸਿਰ ਹੇਠਾਂ ਕਰਕੇ ਕਿਹਾ, ਅਮੀਰ ਹਾਂ ਜਾਂ ਨਹੀਂ ਇਹ ਤਾਂ ਪਤਾ ਨਹੀਂ, ਪਰ ਇੰਨਾ ਜ਼ਰੂਰ ਕਹਿ ਸਕਦਾ ਕਿ ਕਿਸੇ ਦੇ ਸਾਹਮਣੇ ਹੱਥ ਨਹੀਂ ਕੀਤਾ। ਜੋ ਵੀ ਕਮਾਇਆ ਉਹਦੇ ਵਿੱਚ ਸਬਰ ਤੇ ਸੰਤੋਖ ਪਾਇਆ ਹੈ।
ਜਿੰਨਾ ਮੇਰੇ ਕੋਲ ਹੋਇਆ ਮੈਂ ਵੰਡਦਾ ਰਿਹਾ। ਉਹ ਮੁਸਕਰਾ ਕੇ ਕਹਿੰਦੀ, ਰੱਬ ਤੇਰੀ ਕਿਸਮਤ ਵਿੱਚ ਹੋਰ ਬਰਕਤ ਪਾਵੇ। ਜਿਸ ਤਰ੍ਹਾਂ ਨਾਲ ਤੂੰ ਅੱਜ ਮੇਰਾ ਧਿਆਨ ਰੱਖਿਆ ਹੈ, ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਅੱਜ ਮੈਂ ਤੈਨੂੰ ਦਿਲ ਤੋਂ ਬਹੁਤ ਜ਼ਿਆਦਾ ਅਸੀਸ ਤੇ ਆਸ਼ੀਰਵਾਦ ਦਿੰਦੀ ਹਾਂ। ਬਸ ਰੱਬ ਕਰੇ ਮੇਰਾ ਮੁੰਡਾ ਮੈਨੂੰ ਲੈਣ ਆ ਜਾਵੇ। ਮੈਨੂੰ ਉਸ ਦੀ ਬਹੁਤ ਚਿੰਤਾ ਹੋ ਰਹੀ ਹੈ। ਉਸ ਨੂੰ ਸਿਰਫ ਮੇਰੇ ਹੱਥ ਦਾ ਹੀ ਖਾਣਾ ਪਸੰਦ ਹੈ, ਬਾਹਰ ਕਦੇ ਉਹ ਕੁਝ ਖਾਂਦਾ ਹੀ ਨਹੀਂ। ਮੈਂ ਬਸ ਹਾਂ ਵਿੱਚ ਸਿਰ ਹਿਲਾਇਆ ਤੇ ਉਹਦੇ ਨਾਲ ਗੱਡੀ ਵਿੱਚੋਂ ਉਤਰ ਗਿਆ। ਇੱਕ ਪਲ ਤਾਂ ਦਿਲ ਵਿੱਚ ਖਿਆਲ ਆਇਆ ਕਿ ਉਸ ਔਰਤ ਨੂੰ ਸੱਚ ਦੱਸਦਾਂ, ਉਸ ਦਾ ਮੁੰਡਾ ਉਸ ਨੂੰ ਛੱਡ ਕੇ ਹਮੇਸ਼ਾ ਲਈ ਜਾ ਚੁੱਕਾ ਹੈ। ਪਰ ਜਿੰਨੇ ਪਿਆਰ ਤੇ ਵਿਸ਼ਵਾਸ ਨਾਲ ਉਹ ਆਪਣੇ ਮੁੰਡੇ ਨੂੰ ਯਾਦ ਕਰ ਰਹੀ ਸੀ, ਜਿੰਨੇ ਪਿਆਰ ਨਾਲ ਉਹਦਾ ਨਾਮ ਲੈ ਰਹੀ ਸੀ, ਮੈਂ ਇੱਕ ਸ਼ਬਦ ਵੀ ਬੋਲ ਨਾ ਸਕਿਆ। ਮੈਨੂੰ ਲੱਗਿਆ ਚੁੱਪ ਰਹਿਣਾ ਹੀ ਠੀਕ ਹੈ। ਮੈਂ ਉਹਦਾ ਹੱਥ ਫੜਿਆ ਤੇ ਕਿਹਾ, ਮਾਂ ਚੱਲ ਹੁਣ ਅੰਦਰ ਚੱਲਦੇ ਆਂ, ਤੂੰ ਫਿਰ ਥੋੜ੍ਹੀ ਜਿਹੀ ਚਾਹ ਪੀ ਕੇ ਆਰਾਮ ਕਰ ਲੈਣਾ। ਪਰ ਉਸੇ ਵੇਲੇ ਸਿਰ ਹਿਲਾਉਂਦੇ ਹੋਏ ਕਹਿੰਦੀ, ਨਹੀਂ ਪੁੱਤ, ਇਸ ਦੀ ਲੋੜ ਨਹੀਂ, ਮੈਂ ਹੁਣ ਬਸ ਥੋੜ੍ਹਾ ਆਰਾਮ ਕਰ ਲਵਾਂਗੀ। ਪਰ ਜਿਵੇਂ ਮੇਰੇ ਮੁੰਡੇ ਦਾ ਫੋਨ ਆਇਆ ਤਾਂ ਤੂੰ ਮੈਨੂੰ ਜ਼ਰੂਰ ਦੱਸ ਦੇਵੀਂ। ਇਹ ਨਾ ਸਮਝ ਲੈਣਾ ਕਿ ਮੈਂ ਸੋਈ ਪਈ ਹਾਂ। ਇਹ ਸੋਚ ਕੇ ਮੈਂ ਕਿਤੇ ਤੈਨੂੰ ਸਵੇਰੇ ਹੀ ਜਗਾਵਾਂਗੀ। ਇਹ ਸੋਚ ਕੇ ਤੂੰ ਮੈਨੂੰ ਸਵੇਰੇ ਹੀ ਜਗਾਵੇਂ, ਮੈਂ ਅੱਧੀ ਰਾਤ ਨੂੰ ਵੀ ਉੱਠ ਜਾਵਾਂਗੀ। ਮੇਰੇ ਮੁੰਡੇ ਨੂੰ ਇੰਤਜ਼ਾਰ ਨਾ ਕਰਵਾਈ। ਮੈਂ ਕੁਝ ਵੀ ਨਾ ਬੋਲ ਸਕਿਆ, ਬਸ ਚੁੱਪਚਾਪ ਉਸ ਨੂੰ ਲੈ ਕੇ ਅੰਦਰ ਚਲਾ ਗਿਆ। ਅਸੀਂ ਅਜੇ ਰੂਮ ਵਿੱਚ ਪਹੁੰਚੇ ਸੀ ਕਿ ਬਾਪੂ ਜੀ ਦੀ ਆਵਾਜ਼ ਆ ਗਈ, ਵਿਕਰਮ, ਕਦੋਂ ਦਾ ਤੇਰਾ ਇੰਤਜ਼ਾਰ ਕਰ ਰਿਹਾ, ਆ ਗਿਆ ਪੁੱਤ, ਅੱਜ ਬਹੁਤ ਦੇਰ ਲਾ ਦਿੱਤੀ। ਮੈਂ ਅਜੇ ਮੁੜਿਆ ਹੀ ਸੀ, ਮੈਂ ਦੇਖਿਆ ਬਾਪੂ ਜੀ ਠੀਕ ਮੇਰੇ ਸਾਹਮਣੇ ਖੜ੍ਹੇ ਸੀ। ਮੈਂ ਕੁਝ ਕਹਿੰਦਾ ਉਸ ਤੋਂ ਪਹਿਲਾਂ ਬਾਪੂ ਜੀ ਬੋਲ ਪਏ, ਇਹ ਔਰਤ ਕੌਣ ਹੈ ਜੋ ਤੇਰੇ ਨਾਲ ਹੈ? ਮੈਂ ਅਜੇ ਜਵਾਬ ਦੇਣ ਵਾਲਾ ਸੀ, ਉਹ ਬਜ਼ੁਰਗ ਇੱਕ ਔਰਤ ਅਚਾਨਕ ਪਿੱਛੇ ਮੁੜੀ। ਉਹਦੀਆਂ ਅੱਖਾਂ ਵਿੱਚ ਹੰਝੂ ਸੀ, ਚਿਹਰਾ ਉਦਾਸ ਤੇ ਥੱਕਿਆ ਹੋਇਆ ਸੀ। ਅੱਖਾਂ ਵਿੱਚ ਉਸਦੇ ਵੀ ਹੰਝੂ ਆ ਗਏ। ਬਾਪੂ ਜੀ ਨੇ ਜਿਵੇਂ ਉਸ ਵੱਲ ਦੇਖਿਆ, ਉਹ ਅਗਲਾ ਸਾਹ ਹੀ ਲੈਣਾ ਭੁੱਲ ਗਏ ਹੋਣ। ਹੁਣ ਮੈਂ ਹੈਰਾਨੀ ਨਾਲ ਉਹਨਾਂ ਦੋਨਾਂ ਵੱਲ ਦੇਖ ਰਿਹਾ ਸੀ। ਅਚਾਨਕ ਬਾਪੂ ਜੀ ਭੱਜ ਕੇ ਉਸ ਔਰਤ ਦੇ ਕੋਲ ਆਏ, ਉਸ ਨੂੰ ਗਲ ਨਾਲ ਲਾ ਕੇ ਉੱਚੀ ਉੱਚੀ ਰੋਣ ਲੱਗ ਪਏ। ਉਹਨਾਂ ਦਾ ਇਸ ਤਰ੍ਹਾਂ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਔਰਤ ਤਾਂ ਚੁੱਪ ਸੀ, ਸ਼ਾਂਤ ਸੀ, ਪਰ ਹੁਣ ਉਹ ਰੁਕ ਰੁਕ ਕੇ ਰੋਣ ਲੱਗੀ। ਇਹ ਦੋਨੋਂ ਇੱਕ ਦੂਜੇ ਨੂੰ ਜਾਣਦੇ ਸੀ, ਪਰ ਇਹ ਰੋ ਕਿਉਂ ਰਹੇ ਹਨ? ਇਹ ਗੱਲ ਮੇਰੇ ਸਮਝ ਤੋਂ ਬਾਹਰ ਸੀ। ਮੈਨੂੰ ਜਿਵੇਂ ਅਚਾਨਕ ਹੋਸ਼ ਆਈ, ਮੈਂ ਉਸ ਵੇਲੇ ਦੋਨਾਂ ਨੂੰ ਅਲੱਗ ਕੀਤਾ ਤੇ ਬਾਪੂ ਜੀ ਵੱਲ ਗੁੱਸੇ ਨਾਲ ਵੇਖਦੇ ਹੋਏ ਕਿਹਾ ਕਿ ਬਾਪੂ ਜੀ, ਇਹ ਕੀ ਬਦਤਮੀਜ਼ੀ ਹੈ? ਬਾਪੂ ਜੀ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਕਿਸ ਤਰ੍ਹਾਂ ਦਾ ਵਿਹਾਰ ਕਰ ਰਹੇ ਹੋ? ਥੋੜ੍ਹਾ ਤਾਂ ਲਿਹਾਜ਼ ਕਰੋ, ਉਹ ਆਪਣੀ ਮਹਿਮਾਨ ਹੈ। ਮੇਰੀ ਗੱਲ ਸੁਣ ਕੇ ਬਾਪੂ ਜੀ ਕਹਿੰਦੇ, ਇਹ ਮਹਿਮਾਨ ਨਹੀਂ, ਇਹ ਤੇ ਆਪਣੇ ਘਰ ਦਾ ਹਿੱਸਾ ਹੈ। ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ। ਤੂੰ ਕਿੱਥੇ ਚਲੀ ਗਈ ਸੀ? ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਫਿਰ ਉਹਨਾਂ ਨੇ ਉਸ ਔਰਤ ਦਾ ਹੱਥ ਫੜ ਕੇ ਆਪਣੇ ਦਿਲ ਤੇ ਰੱਖਿਆ ਅਤੇ ਕਹਿੰਦਾ, ਦੇਖ ਮੇਰਾ ਦਿਲ ਕਿੰਨੀ ਜ਼ੋਰ ਨਾਲ ਧੜਕ ਰਿਹਾ ਹੈ। ਮੈਂ ਉਸ ਵੇਲੇ ਬਾਪੂ ਜੀ ਨੂੰ ਦੂਰ ਧੱਕਦੇ ਹੋਏ ਕਿਹਾ, ਤੁਸੀਂ ਇਹ ਕੀ ਬੋਲ ਰਹੇ ਹੋ? ਇਹ ਔਰਤ ਅੱਜ ਮੇਰੇ ਢਾਬੇ ਤੇ ਆਪਣੇ ਮੁੰਡੇ ਦੇ ਨਾਲ ਆਈ ਸੀ ਤੇ ਗਲਤੀ ਨਾਲ ਉਹ ਇੱਥੇ ਰੁਕ ਗਈ ਹੈ। ਇਹ ਆਪਦੇ ਘਰ ਦਾ ਮੈਂਬਰ ਕਿਵੇਂ ਹੋ ਸਕਦੀ ਹੈ? ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਪਾਪਾ। ਬਾਪੂ ਜੀ ਨੇ ਹੌਲੀ ਜਿਹੀ ਸਿਰ ਹਿਲਾਇਆ ਤੇ ਕਿਹਾ, ਬਿਕਰਮ, ਇਹ ਕੋਈ ਹੋਰ ਨਹੀਂ, ਇਹ ਤੇਰੀ ਮਾਂ ਹੈ।
ਮੇਰੀ ਘਰਵਾਲੀ ਸਰਬਜੀਤ ਕੌਰ ਹੈ। ਇਹ ਕਹਿੰਦੇ ਹੋਏ ਬਾਪੂ ਜੀ ਦੇ ਜ਼ਮੀਨ ਤੇ ਬਹਿ ਗਏ। ਉਹ ਔਰਤ ਵੀ ਅੱਗੇ ਹੁੰਦੇ ਹੋਏ ਕਹਿੰਦੀ, ਤੂੰ ਠੀਕ ਹੈ ਨਾ? ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੂੰ ਜਿਉਂਦਾ ਹੋਵੇਂਗਾ। ਉਹਦੀਆਂ ਗੱਲਾਂ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕਾ ਲੱਗਣ ਲੱਗ ਪਿਆ। ਇਹ ਔਰਤ ਮੇਰੀ ਮਾਂ ਹੈ, ਪਰ ਮੈਨੂੰ ਤਾਂ ਬਚਪਨ ਤੋਂ ਇਹੀ ਦੱਸਿਆ ਗਿਆ ਸੀ ਕਿ ਮੇਰੀ ਮਾਂ ਦੀ ਮੌਤ ਹੋ ਗਈ ਸੀ, ਤਾਂ ਇਹ ਫਿਰ ਜਿਉਂਦੀ ਕਿਵੇਂ ਹੋ ਗਈ? ਉਹ ਮਾਤਾ ਰੋਂਦੇ ਰੋਂਦੇ ਕਹਿੰਦੀ, ਮੈਨੂੰ ਮਾਫ ਕਰ ਦੇ, ਤੇਰੇ ਤੋਂ ਬਾਅਦ ਮੈਂ ਦੂਜਾ ਵਿਆਹ ਕਰਵਾ ਲਿਆ ਸੀ, ਮੇਰਾ ਇੱਕ ਮੁੰਡਾ ਵੀ ਹੈ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਪਰ ਬਾਪੂ ਜੀ ਬੋਲੇ ਨਹੀਂ, ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ, ਤੂੰ ਸਹੀ ਕੀਤਾ ਦੂਜਾ ਵਿਆਹ ਕਰਵਾ ਲਿਆ। ਮੈਨੂੰ ਨਹੀਂ ਪਤਾ ਇਹਦੇ ਵਿੱਚ ਚੰਗਾ ਮਾੜਾ ਕੀ ਹੈ, ਪਰ ਮੈਂ ਬਹੁਤ ਖੁਸ਼ ਹਾਂ ਇਸ ਉਮਰ ਵਿੱਚ ਆ ਕੇ ਤੂੰ ਮੈਨੂੰ ਦੁਬਾਰਾ ਮਿਲ ਗਈ। ਦੇਖ ਮੇਰੇ ਹੱਥ ਕੰਬ ਰਹੇ ਹਨ। ਹੁਣ ਮੈਂ ਦੋਨਾਂ ਦੇ ਕੋਲ ਬਹਿ ਗਿਆ ਤੇ ਫਿਰ ਬਾਪੂ ਜੀ ਵੱਲ ਦੇਖਦੇ ਹੋਏ ਕਿਹਾ, ਤੁਸੀਂ ਦੋਨੋਂ ਕੀ ਗੱਲਾਂ ਕਰ ਰਹੇ ਹੋ? ਕਿਰਪਾ ਕਰਕੇ ਮੈਨੂੰ ਦੱਸੋ ਇਹ ਚੱਲ ਕੀ ਰਿਹਾ ਹੈ? ਤੁਸੀਂ ਤਾਂ ਕਹਿ ਰਹੇ ਸੀ ਕਿ ਮੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਤਾਂ ਉਹ ਬੋਲੇ, ਮੈਨੂੰ ਵੀ ਇਹ ਲੱਗਿਆ ਸੀ ਕਿ ਤੇਰੀ ਮਾਂ ਮਰ ਚੁੱਕੀ ਹੋਵੇਗੀ, ਪਰ ਮੇਰਾ ਦਿਲ ਹਮੇਸ਼ਾ ਆਹੀ ਕਹਿੰਦਾ ਸੀ ਕਿ ਉਹ ਜਿਉਂਦਾ ਹੀ ਹੈ। ਦਰਅਸਲ ਮੈਂ ਅਤੇ ਤੇਰੀ ਮਾਂ ਦੋਵੇਂ ਬੰਬ ਧਮਾਕੇ ਵਿੱਚ ਵਿਛੜ ਗਏ ਸੀ। ਉਹ ਕਿੱਥੇ ਚਲੀ ਗਈ, ਮੈਂ ਕਿੱਥੇ ਹੋਰ ਚਲਾ ਗਿਆ, ਮੈਨੂੰ ਖੁਦ ਵੀ ਨਹੀਂ ਪਤਾ ਲੱਗਿਆ। ਮੇਰੇ ਦੋਸਤਾਂ ਨੇ ਮੈਨੂੰ ਬਚਾ ਲਿਆ, ਪਰ ਮੈਂ ਤੇਰੀ ਮਾਂ ਨੂੰ ਲੱਭਦਾ ਰਿਹਾ, ਮੈਨੂੰ ਉਹ ਨਹੀਂ ਮਿਲੀ। ਮੈਨੂੰ ਲੱਗਿਆ ਕਿ ਉਹ ਇਸ ਜਹਾਨ ਨੂੰ ਛੱਡ ਕੇ ਚਲੀ ਗਈ ਹੈ, ਉਸਦਾ ਸਰੀਰ ਵੀ ਇਸ ਬੰਬ ਧਮਾਕੇ ਵਿੱਚ ਖਤਮ ਹੋ ਗਿਆ ਹੋਣਾ। ਐਸੇ ਵਜ੍ਹਾ ਨਾਲ ਮੈਂ ਮੰਨ ਲਿਆ ਕਿ ਉਹ ਇੱਥੇ ਨਹੀਂ ਰਹੀ। ਉਹਦੀਆਂ ਯਾਦਾਂ ਨਾਲ ਜਿਉਣ ਦਾ ਸਮਝੌਤਾ ਕਰ ਲਿਆ। ਮੈਂ ਫਿਰ ਕਦੇ ਵਿਆਹ ਨਾ ਕਰਵਾ ਸਕਿਆ, ਕਿਉਂਕਿ ਮੈਨੂੰ ਲੱਗਿਆ ਮੈਂ ਉਹਨੂੰ ਖੋ ਦਿੱਤਾ ਹੈ। ਇਸ ਤੇ ਔਰਤ ਬੋਲੀ, ਮੇਰੇ ਨਾਲ ਵੀ ਇਸੇ ਤਰ੍ਹਾਂ ਦਾ ਹੋਇਆ ਸੀ। ਮੈਨੂੰ ਵੀ ਇਹ ਲੱਗਿਆ ਮੇਰੇ ਘਰ ਵਾਲਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਇਸ ਲਈ ਜਿਸ ਆਦਮੀ ਨੇ ਮੇਰੀ ਜਾਨ ਬਚਾਈ ਸੀ ਮੈਂ ਉਸੇ ਨਾਲ ਵਿਆਹ ਕਰਵਾ ਲਿਆ। ਇਹ ਸਭ ਅਣਜਾਣਪੁਣੇ ਵਿੱਚ ਹੋਇਆ ਸੀ। ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਸੱਚ ਕਹਿੰਦੀ ਹਾਂ ਕਿ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਪਹਿਲਾਂ ਘਰ ਵਾਲਾ ਜਿਉਂਦਾ ਹੈ। ਇਸ ਵਾਰ ਮੇਰੀ ਅੱਖਾਂ ਵਿੱਚ ਹੰਝੂ ਆ ਗਏ। ਇਹ ਸਭ ਕੀ ਹੈ? ਕੁਦਰਤ ਇਸ ਤਰ੍ਹਾਂ ਵੀ ਕਰ ਸਕਦੀ ਹੈ, ਇਹ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਬਚਪਨ ਤੋਂ ਹੀ ਮਾਂ ਪਿਓ ਦੇ ਪਿਆਰ ਦੀ ਮਮਤਾ ਨੂੰ ਬਹੁਤ ਜ਼ਿਆਦਾ ਤਰਸਿਆ ਸੀ। ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਅੱਜ ਉਹਨਾਂ ਨੂੰ ਪਾ ਕੇ ਮੇਰੇ ਹੰਝੂ ਨਹੀਂ ਰੁਕ ਰਹੇ ਸੀ। ਮੈਂ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ। ਬਹੁਤ ਦੇਰ ਤੱਕ ਉਹਦੇ ਮੋਢੇ ਤੇ ਸਿਰ ਰੱਖ ਕੇ ਰੋਂਦਾ ਰਿਹਾ। ਉਹ ਮੈਨੂੰ ਬਾਰ-ਬਾਰ ਚੁੰਮਦੀ ਜਾ ਰਹੀ ਸੀ, ਇਹੀ ਗੱਲ ਕਰ ਰਹੀ ਸੀ, ਬਿਕਰਮ, ਮੈਂ ਤੈਨੂੰ ਬਹੁਤ ਯਾਦ ਕਰਦੀ ਪੁੱਤ। ਤੈਨੂੰ ਪਤਾ ਜਦੋਂ ਮੇਰਾ ਦੂਜਾ ਮੁੰਡਾ ਪੈਦਾ ਹੋਇਆ ਤਾਂ ਵੀ ਮੈਨੂੰ ਸਕੂਨ ਨਾ ਮਿਲਿਆ। ਮੈਂ ਬਸ ਆਹੀ ਸੋਚਦੀ ਰਹਿੰਦੀ ਸੀ ਮੇਰਾ ਪਹਿਲਾ ਮੁੰਡਾ ਕਿਵੇਂ ਹੋਵੇਗਾ। ਅੱਜ ਤੈਨੂੰ ਜਿਉਂਦਾ ਅਤੇ ਸਹੀ ਸਲਾਮਤ ਦੇਖ ਕੇ ਮੈਨੂੰ ਆਪਣੇ ਰੱਬ ਤੇ ਹੋਰ ਵੀ ਪੱਕਾ ਭਰੋਸਾ ਹੋ ਗਿਆ ਹੈ। ਉਹ ਸਭ ਕੁਝ ਠੀਕ ਕਰ ਰਿਹਾ ਹੈ। ਮੈਂ ਉਹਨਾਂ ਨੂੰ ਬੜੇ ਪਿਆਰ ਨਾਲ ਗਲ ਨਾਲ ਲਾ ਲਿਆ। ਜਦੋਂ ਮੈਂ ਮਾਂ ਨੂੰ ਉਸਦੇ ਦੂਜੇ ਵਿਆਹ ਬਾਰੇ ਪੁੱਛਿਆ ਤਾਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਤੇ ਕਿਹਾ ਦੂਜੇ ਵਿਆਹ ਦੇ ਅਣਜਾਣਪੁਣੇ ਵਿੱਚ ਹੋਇਆ ਸੀ।
ਉਸ ਵਿੱਚ ਉਸ ਦੀ ਕੋਈ ਗਲਤੀ ਨਹੀਂ, ਪਰ ਜੇ ਕੋਈ ਸੱਚੇ ਮਨ ਨਾਲ ਪਛਤਾਵਾ ਕਰੇ ਤਾਂ ਰੱਬ ਉਹਨੂੰ ਮਾਫ ਕਰ ਸਕਦਾ ਹੈ, ਕਿਉਂਕਿ ਤੇਰੇ ਬਾਪੂ ਜੀ ਨਾਲ ਉਸ ਦਾ ਪਹਿਲਾ ਵਿਆਹ ਕਦੇ ਖਤਮ ਨਹੀਂ ਹੋਇਆ ਸੀ। ਜਦੋਂ ਤੱਕ ਪਹਿਲਾ ਵਿਆਹ ਹੈ, ਉਦੋਂ ਤੱਕ ਦੂਜਾ ਵਿਆਹ ਨਹੀਂ ਮੰਨਿਆ ਜਾ ਸਕਦਾ। ਮੈਂ ਆਪਣੀ ਮਾਂ ਨਾਲ ਨਾਰਾਜ਼ ਬਿਲਕੁਲ ਨਹੀਂ ਸੀ ਤੇ ਨਾ ਹੀ ਆਪਣੇ ਬਾਪੂ ਜੀ ਦੇ ਨਾਲ, ਕਿਉਂਕਿ ਉਹ ਦੋਨੇ ਬਹੁਤ ਮਾਸੂਮ ਸੀ। ਉਹਨਾਂ ਨੇ ਉਹੀ ਰਸਤਾ ਚੁਣਿਆ ਜੋ ਉਹਨਾਂ ਨੂੰ ਉਸ ਸਮੇਂ ਸਹੀ ਲੱਗਿਆ। ਅਸੀਂ ਤਾਂ ਰੱਬ ਦਾ ਧੰਨਵਾਦ ਕੀਤਾ। ਉਹਨਾਂ ਨੇ ਗਲਤੀ ਕੀਤੀ, ਪਰ ਉਹ ਜਾਣਬੁੱਝ ਕੇ ਗਲਤੀ ਨਹੀਂ ਸੀ। ਉਹਨਾਂ ਨੂੰ ਤਾਂ ਇਹ ਵੀ ਪਤਾ ਨਹੀਂ ਸੀ ਕਿ ਉਹਨਾਂ ਦੇ ਪਹਿਲੀ ਘਰਵਾਲਾ ਅਤੇ ਘਰਵਾਲੀ ਜਿਉਂਦੇ ਹਨ। ਮੈਂ ਉਹਨਾਂ ਨੂੰ ਆਪਣੇ ਘਰ ਵਿੱਚ ਰਾਣੀ ਵਰਗਾ ਦਰਜਾ ਦਿੱਤਾ। ਆਪਣੇ ਛੋਟੇ ਭਰਾ ਨੂੰ ਵੀ ਮੈਂ ਲੱਭ ਕੇ ਲਿਆਇਆ ਅਤੇ ਉਸ ਨੂੰ ਘਰੇ ਬੁਲਾ ਕੇ ਦੋ ਥੱਪੜ ਵੀ ਲਾਏ ਤੇ ਕਿਹਾ, ਤੂੰ ਕਿੰਨਾ ਖੁਦਗਰਜ਼ ਇਨਸਾਨ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਜਿਹੜੀ ਮਾਂ ਨੇ ਤੈਨੂੰ ਨੌ ਮਹੀਨੇ ਪੇਟ ਵਿੱਚ ਰੱਖਿਆ, ਪੜ੍ਹਾਇਆ ਲਿਖਾਇਆ, ਤੇਰੀ ਹਰ ਜ਼ਰੂਰਤਾਂ ਪੂਰੀਆਂ ਕੀਤੀਆਂ, ਤੂੰ ਉਸ ਨੂੰ ਇੱਕ ਦਿਨ ਇਕੱਲਾ ਛੱਡ ਕੇ ਐਵੇਂ ਚਲਾ ਜਾਵੇਂਗਾ? ਉਹ ਰੋਂਦੇ ਹੋਏ ਕਹਿੰਦਾ, ਬਾਈ ਜੀ, ਮੇਰੇ ਕੋਲ ਖੁਦ ਖਾਣ ਪੀਣ ਨੂੰ ਪੈਸੇ ਨਹੀਂ ਸੀ, ਮੈਂ ਇਹਨਾਂ ਨੂੰ ਕਿਵੇਂ ਰੱਖਦਾ? ਇਸ ਲਈ ਮੈਂ ਸੋਚਿਆ ਮੇਰੀ ਅੱਖਾਂ ਦੇ ਸਾਹਮਣੇ ਨਾ ਹੋਵੇਗੀ, ਮੈਨੂੰ ਦੁੱਖ ਵੀ ਨਹੀਂ ਹੋਣਾ। ਇਹ ਵਜ੍ਹਾ ਸੀ ਕਿ ਮੈਂ ਇਸ ਨੂੰ ਤੁਹਾਡੇ ਕੋਲ ਛੱਡ ਗਿਆ ਸੀ, ਪਰ ਮੈਂ ਉਸ ਨੂੰ ਮਾਫ ਕਰ ਦਿੱਤਾ। ਮੇਰੀ ਮਾਂ ਦੇ ਦੂਜੇ ਘਰ ਵਾਲਾ ਗੁਜ਼ਰ ਚੁੱਕਿਆ ਸੀ, ਇਸ ਕਰਕੇ ਹੁਣ ਸਾਡੇ ਘਰ ਵਿੱਚ ਹੀ ਉਹ ਰਹਿਣ ਲੱਗ ਪਏ। ਇੰਨੇ ਸਾਲਾਂ ਬਾਅਦ ਮੇਰੀ ਮਾਂ ਮੈਨੂੰ ਵਾਪਸ ਮਿਲ ਗਈ ਸੀ। ਜੇ ਲੋੜ ਪੈਂਦੀ ਤਾਂ ਮੈਂ ਆਪਣੀ ਮਾਂ ਦੇ ਲਈ ਆਪਣੀ ਜਾਨ ਵੀ ਦੇ ਦਿੰਦਾ। ਜਦੋਂ ਮੈਂ ਰੱਬ ਦੀ ਲੀਲਾ ਦੇ ਕਰਿਸ਼ਮੇ ਬਾਰੇ ਸੋਚਦਾ ਹਾਂ ਤੇ ਮੇਰੀਆਂ ਅੱਖਾਂ ਭਰ ਜਾਂਦੀਆਂ ਹਨ। ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰਦਾ ਹਾਂ, ਉਨਾ ਹੀ ਘੱਟ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਪ ਸਭ ਜੀ ਵਾਸਤੇ ਇੱਕ ਖਿ ਸਾਰੇ ਸੁਣਨ ਵਾਲਿਆਂ ਵਾਸਤੇ ਇੱਕ ਸਵਾਲ ਹੈ, ਜੇਕਰ ਤੁਸੀਂ ਵਿਕਰਮ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਕੀ ਕਰਦੇ? ਤੁਸੀਂ ਆਪਣੇ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੇਣਾ ਜੀ। ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।